ਇਹਦੇ ਵਿੱਚੋਂ ਸਾਡੀਆਂ ਜੜ੍ਹਾਂ ਜਿਹੜੀਆਂ ਆ ਪੁੱਟੀਆਂ ਜਾ ਰਹੀਆਂ। ਸੈਨੇਟ ਇੱਕ ਸਿੰਬੋਲਿਕ ਆ ਕਿ ਸੈਨੇਟ ਦੇ ਥਰੂ Punjab ਦੇ ਸਟੂਡੈਂਟ, Punjab ਦੇ ਜਿਹੜੇ ਅਫੀਲੀਏਟਡ ਕਾਲਜਸ ਆ, ਉਹਨਾਂ ਦੇ ਪ੍ਰਿੰਸੀਪਲ ਆ, ਉਹ ਇੱਕ ਡੈਮੋਕ੍ਰੈਟਿਕ ਬੋਡੀ ਚੁਣਦੇ ਆ ਜਿਹੜੀ ਇਸ University ਨੂੰ ਚਲਾ ਰਹੀ ਆ।
ਇਕੱਤੀ ਅਕਤੂਬਰ ਨੂੰ ਤਾਂ ਜੀ ਆਪਣੀ ਸੈਨੇਟ ਖਤਮ ਹੋ ਗਈ ਆ ਪਿਛਲੀ ਇਕੱਤੀ ਅਕਤੂਬਰ ਨੂੰ, ਇਕੱਤੀ ਦਸੰਬਰ ਨੂੰ ਸਿੰਡੀਕੇਟ ਖਤਮ ਹੋਣੀ ਆ। ਅੱਜ University 'ਚ ਆਪਾਂ ਕਹਿ ਲਈਏ ਵੀਸੀ ਹੈ ਜਿਹੜੀ ਮੈਡਮ ਰੇਨੂ ਵਿਜ, ਉਹਨਾਂ ਦੀ ਚੱਲ ਰਹੀ, ਉਹਨਾਂ ਦੀ ਤਾਨਾਸ਼ਾਹੀ ਕਹਿ ਲਈਏ ਹਨਾ, ਉਹ ਜੋ ਵੀ ਉਹਨਾਂ ਦੇ ਜੀ ਕਰਦਾ ਉਹ ਡਿਸੀਜਨ ਲੈਂਦੇ।
ਹੁਣ ਜਦੋਂ ਸੈਨੇਟ ਦੀ ਚੇਂਜ ਹੁੰਦੀ ਆ, ਉਹਦੇ 'ਚ ਮੁੱਦਾ ਇਹ ਵੀ ਹੈਗਾ ਕਿ ਤੁਸੀਂ ਸੈਨੇਟ ਦੀ ਜੇ ਚੇਂਜ ਕਰਨੀ ਆ, ਬੇਸ਼ੱਕ ਤੁਸੀਂ ਤੁਹਾਡਾ ਫਾਈਨਾਂਸ ਨੂੰ ਕਾਫੀ ਯੋਗਦਾਨ ਹੈ, ਪਰੰਤੂ ਤੁਸੀਂ ਇਹਦਾ ਜਿਹੜਾ ਕਰੈਕਟਰ ਹੈਗਾ Punjab University the, without taking view from Punjab ਤੁਸੀਂ ਇੰਡੀਵਿਜੂਅਲੀ ਨਹੀਂ ਕਰ ਸਕਦੇ।
ਸੈਨੇਟ ਤਾਂ ਸਾਨੂੰ ਚਾਹੀਦੀ ਹੈ, ਇਲੈਕਟਿਡ ਸੈਨੇਟ ਵੀ ਚਾਹੀਦੀ ਹੈ, ਲੇਕਿਨ ਉਹ ਸੈਨੇਟ ਨਹੀਂ ਚਾਹੀਦੀ ਜਿਹੜੀ ਅੱਜ ਤੱਕ ਸਾਡੇ ਤੇ ਰਹੀ। ਕਿਉਂ? ਕਿਉਂਕਿ ਉਸ ਸੈਨੇਟ ਦੇ ਅੰਦਰ ਬੜੀ ਖਾਮੀਆਂ ਸੀ।
ਸੋ ਮਤਲਬ ਜਿੰਨੀ ਵੀ ਪਾਲਿਸੀ ਆ ਉਹ Punjab ਤੋਂ ਬਾਹਰ ਦੀ ਆ, ਪਰ ਉਹ Punjab ਦੀ ਸੇਇੰਗ ਕਿੱਥੇ ਆ? ਇੱਥੇ ਸਿਰਫ ਸੈਨੇਟ ਦੇ। ਤੇ ਉਹ ਇਹਨਾਂ ਨੇ ਆਲਰੇਡੀ ਡਿਲੇ ਕਰਤੇ ਇਲੈਕਸ਼ਨ, ਇਹ ਕਲੀਅਰ ਕਰਤਾ ਸੀਗਾ ਕਿ ਸੈਨੇਟ ਅਸੀਂ ਭੰਗ ਕਰਨੀ ਹੈ।
ਬਾਕੀ Punjab ਮੰਗ ਰਿਹਾ ਹੈ, ਬਾਕੀ Punjab ਦੇ ਬੱਚੇ ਮੰਗ ਰਹੇ ਹੈ, ਉਸ ਦੀ ਰੈਜ਼ੋਨੈਂਸ ਇੱਥੇ ਨਹੀਂ ਹੈਗੀ। ਉਹਦੀ ਵਜ੍ਹਾ ਕੀ ਹੈ? ਸੈਨੇਟ ਨੇ ਸਾਨੂੰ ਧੋਖਾ ਦਿੱਤਾ ਹੈ।
ਮਿੱਠੀ ਧੁੰਨ ਰਬਾਬ ਦੀ, Punjab University Punjab ਦੀ, Vice Chanchler ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸਤੋ,
ਇਸ ਤੇ ਬੜੀ ਵਾਰ ਗੱਲ ਹੋਈ ਹੈ। ਦੋ ਹਜ਼ਾਰ ਸੋਲਾਂ ਚ ਐਕਚੁਅਲੀ ਇਹ ਗੱਲ ਚੱਲੀ ਆ ਕਿ ਸੈਨੇਟ ਨੂੰ ਜਾਂ ਤੇ ਰਿਫਾਰਮ ਕੀਤਾ ਜਾਵੇ ਤੇ ਇਹਦਾ ਜਿਹੜਾ ਆ ਸਟਰਕਚਰ ਘਟਾਇਆ ਜਾਵੇ, ਇਹਦੇ 'ਚ ਜਿਹੜੇ ਇਲੈਕਟਿਡ ਮੈਂਬਰ ਨੇ ਉਹ ਘਟਾ ਕੇ ਨੋਮੀਨੇਟਿਡ ਵਧਾਏ ਜਾਣ, ਕਿਉਂਕਿ ਸੈਨੇਟ ਜਿਹੜੀ ਇੱਕ ਆਟੋਨਮਸ ਬੋਡੀ ਹੈ ਨਾ, ਬਾਕੀ ਸਾਰਾ ਕੰਟਰੋਲ ਸੈਂਟਰ ਕੋਲ ਆ।
ਅੱਛਾ।
ਤੇ ਇਹ ਸੈਂਟਰ ਨੇ ਵੇਖੋ ਸਾਰੀ ਪਾਲਿਸੀ ਜਿਹੜੀ ਆ ਡਿਕਟੇਟ ਸੈਂਟਰ ਕਰ ਰਿਹਾ, ਪਰ ਸੈਨੇਟ ਕੋਲ ਪਾਵਰ ਹੈਗੀ ਆ ਵੀ ਉਹ ਉਹਨੂੰ ਕਿਸੇ ਤਰ੍ਹਾਂ ਵੀ ਮੋਲਡ ਕਰ ਸਕਦੇ। ਸੋ ਸੈਂਟਰ ਦੇ ਸੈਂਟਰਲਾਈਜੇਸ਼ਨ ਦੇ ਸੁਪਨੇ 'ਚ ਇੱਕੋ ਇੱਕ ਰੋੜਾ ਆ ਸੈਨੇਟ, ਕਿਉਂਕਿ ਉਹਦੇ 'ਚ ਦਾਅਵੇਦਾਰੀ ਹੈਗੀ Punjab ਦੀ, ਕਿਉਂਕਿ ਐਕਸ ਅਫੀਸ਼ੀਓ ਮੈਂਬਰ ਹੁੰਦੇ ਨੇ, ਦੋ ਐਮ ਐਲ ਏ ਵੀ ਨੋਮੀਨੇਟ ਹੋ ਕੇ ਹੁੰਦੇ ਨੇ।
ਹੂੰ
ਉਹ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਜਿਹੜੇ ਛਿਆਲੀ ਮੈਂਬਰ ਨੇ ਉਹਨਾਂ 'ਚ ਦੋ ਐਮ ਐਲ ਏ Punjab ਸਰਕਾਰ ਨੋਮੀਨੇਟ ਕਰਦੀ ਹੈ। ਸੈਨੇਟ ਵਾਸਤੇ ਦੋ ਮੈਂਬਰ ਜਿਹੜੇ ਆ, ਜਿਹੜੀ ਵੀ ਰਾਜਕਰਤਾ ਉਹ ਹੈਗੀ, ਜਿਵੇਂ ਆਪ ਆ, ਉਹਨੇ ਦੋ ਰੂਲਿੰਗ ਪਾਰਟੀ ਆ, ਦੋ ਮੈਂਬਰ ਉਹਨੇ ਭੇਜਣੇ ਹੁੰਦੇ ਸੈਨੇਟ ਵਾਸਤੇ।
Punjab ਵਿਧਾਨ ਸਭਾ ਦੇ ਦੋ ਮੈਂਬਰ ਹੁੰਦੇ, ਰੂਲਿੰਗ ਪਾਰਟੀ।
ਸੋ Punjab ਦਾ ਇਨਫਲੂਐਂਸ ਸਿਰਫ ਉਹਦੇ ਥਰੂ ਬਚਦਾ। ਸੋ ਇਹਨੂੰ ਖਤਮ ਕਰਨ ਵਾਸਤੇ ਸੈਨੇਟ ਦੀਆਂ ਦੋ ਹਜ਼ਾਰ ਸੋਲਾਂ 'ਚ ਕੋਸ਼ਿਸ਼ ਚੱਲਦੀ। ਉਹ ਵੀ ਮੈਂ ਤੁਹਾਨੂੰ ਦੱਸਾਂ, ਇਹ ਟਸਲ ਇੰਡੀਵਿਜੂਅਲ ਉਹਦੇ 'ਚ ਚੱਲੀ ਸੀਗੀ।
ਇਹ ਸੈਨੇਟ ਦੀ ਟੈਨਿਓਰ ਕਿੰਨੀ ਹੁੰਦੀ ਹੈ?
ਚਾਰ ਸਾਲ ਟੈਨਿਓਰ ਹੁੰਦੀ ਹੈ ਇਹਦੇ 'ਚ।
ਠੀਕ ਹੈ।
ਤੇ ਮਤਲਬ ਸੈਨੇਟ ਮੇਨ ਬਾਡੀ ਆ, ਉਹ ਅੱਗੇ ਇਲੈਕਟ ਕਰਦੀ ਆ ਐਗਜ਼ੀਕਿਊਸ਼ਨ ਵਾਸਤੇ ਸਿੰਡੀਕੇਟ ਨੂੰ।
ਹੂੰ
ਸਿੰਡੀਕੇਟ ਦੇ ਮੈਂਬਰ ਹੁੰਦੇ ਨੇ ਸੋਲਾਂ।
ਠੀਕ ਹੈ।
ਜਿੰਨੇ ਡੇ ਟੂ ਡੇ ਅਫੇਅਰ ਐਕੈਡੈਮੀਆਂ ਦੇ ਨਾਲ ਜਿੰਨੇ ਵੀ ਰਿਲੇਟਿਡ ਆ, ਉਹ ਸਾਰੇ ਸੈਨੇਟ ਸਿੰਡੀਕੇਟ ਨੇ ਲੈਣੇ ਹੁੰਦੇ ਫੈਸਲੇ।
ਪਰ ਜਿਹੜਾ ਕੋਈ ਪਾਲਿਸੀ ਮੇਕਿੰਗ ਤੇ ਆ ਜਾਂ ਉਹ ਸਾਰਾ ਆ, ਉਹ ਸੈਨੇਟ ਨੇ ਲੈਣਾ ਹੁੰਦਾ।
ਹੂੰ ਅਸੀਂ ਇਹ ਕਹਿ ਸਕਦੇ ਹਾਂ ਕਿ Senate is a Lok Sabha and Syndicate is a Rajya Sabha.
ਬਿਲਕੁਲ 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 ਸਭਾ। ਇਹਨੂੰ ਤੁਸੀਂ ਪ੍ਰੈਜ਼ੀਡੈਂਟ ਕਹਿ ਲਓ, ਪਰ ਇਹ ਨੋਮੀਨੀ ਹੈਡ ਆ, ਪਾਵਰ ਇਹਦੇ ਕੋਲ ਕੋਈ ਨਹੀਂ ਹੈਗੀ ਵੀ Vice Chanchler.
ਹੂੰ
ਸੈਨੇਟ ਤਾਂ ਸਾਨੂੰ ਚਾਹੀਦੀ ਹੈ, ਇਲੈਕਟਿਡ ਸੈਨੇਟ ਵੀ ਚਾਹੀਦੀ ਹੈ, ਲੇਕਿਨ ਉਹ ਸੈਨੇਟ ਨਹੀਂ ਚਾਹੀਦੀ ਜਿਹੜੀ ਅੱਜ ਤੱਕ ਸਾਡੇ ਤੇ ਰਹੀ ਹੈ। ਕਿਉਂ? ਕਿਉਂਕਿ ਉਸ ਸੈਨੇਟ ਦੇ ਅੰਦਰ ਬੜੀ ਖਾਮੀਆਂ ਸੀਗੀਆਂ। ਅੱਜ ਤੱਕ ਸੈਨੇਟ ਨੇ ਕਦੇ ਸੋਚਿਆ ਹੀ ਨਹੀਂ। ਅਸੀਂ ਮੈਂ ਮੈਂ ਬਹੁਤ ਮੁਹਿੰਮ ਚੱਕੀ ਇੱਥੇ ਕਿ ਸੈਨੇਟ ਦੇ ਅੰਦਰ ਰਿਫਾਰਮ ਕੀਤੇ ਜਾਣ। ਅਸੀਂ ਮੈਂ ਫਿਰ ਕਹਿਣਾ ਚਾਹੁੰਦਾ, ਮੈਂ ਕਦੇ ਅਸੀਂ ਕਦੇ ਨਹੀਂ ਕਿਹਾ ਕਿ ਸੈਨੇਟ ਨਾ ਰਵੇ, ਅਸੀਂ ਕਦੇ ਨਹੀਂ ਕਿਹਾ ਕਿ ਸੈਨੇਟ ਦੇ ਇਲੈਕਸ਼ਨ ਨਾ ਹੋਣ, ਲੇਕਿਨ ਅਸੀਂ ਕਿਹਾ ਇਹ ਰਿਫਾਰਮ ਹੋਣੇ ਚਾਹੀਦੇ ਹੈ। ਇੱਥੇ ਵਿਮਨ, ਹੁਣ ਸਾਡੇ ਇੱਥੇ ਪੰਜਾਹ ਪਰਸੈਂਟ ਤੋਂ ਜ਼ਿਆਦਾ ਵਿਮਨ ਹੈਗੀਆਂ। ਅਸੀਂ ਵਿਮਨ ਵਿਮਨ ਦੇ ਰਿਪਰੈਜ਼ੈਂਟੇਸ਼ਨ ਵਧਾਉਣ ਦੀ ਗੱਲ ਕੀਤੀ। ਅਸੀਂ ਇਹ ਵੀ ਕਿਹਾ ਤੇ ਸਟੂਡੈਂਟ ਦਾ ਜਿਹੜਾ ਇਲੈਕਟਡ ਬੰਦਾ ਉਹ ਵੀ ਸੈਨੇਟ ਦਾ ਐਕਸ ਆਫੀਸ਼ੀਓ ਮੈਂਬਰ ਬਣਾਓ।
ਹੂੰ
ਜਿਹੜੇ ਗੱਲ ਕਰਦੇ Punjab ਦੀ, ਅਸੀਂ ਵੀ Punjab ਦੀ ਗੱਲ ਕਰਨੇ ਆ। ਕਿਹੜੇ Punjab ਦੇ ਨੁਮਾਇੰਦੇ ਨੇ ਸੈਨੇਟ ਚ ਆ ਕੇ Punjab ਦੀ ਗੱਲ ਕੀਤੀ ਅੱਜ ਤੱਕ? ਕੋਈ ਆਇਆ ਹੀ ਨਹੀਂ ਅੱਜ ਤੱਕ ਜਿੱਥੇ Punjab ਦਾ ਰਿਪਰੈਜ਼ੈਂਟੇਟਿਵ ਬਣ ਕੇ।
ਜਿਸ ਤਰ੍ਹਾਂ ਮਨਪ੍ਰੀਤ ਬਾਦਲ, ਕੁਲਜੀਤ ਲਾਂਬੜਾ,
ਮੈਂ ਕਹਿੰਦਾ ਮੈਂ ਤਾਂ ਕਦੇ ਦੇਖਿਆ ਨਹੀਂ ਸੈਨੇਟ ਦੇ ਅੰਦਰ ਸਰ। ਇਹ
ਇਹ ਜਿਹੜੇ ਪੋਲੀਟੀਕਲ ਨੋਮੀਨੇਟਿਡ ਪਾਰਟੀਆਂ ਤੋਂ
ਇਹ ਤਾਂ ਮੈਂ ਕਦੇ ਸੈਨੇਟ ਦੇ ਅੰਦਰ ਦੇਖੇ ਵੀ ਨਹੀਂ ਹੈ। Punjab University ਦਾ ਸਿਰਫ ਪੋਲੀਟੀਕਲ ਯੂਜ਼ ਕਰਨ ਲਈ ਖੜੇ ਹੋ ਗਏ। ਇਹਨਾਂ ਨੇ Punjab University ਕਦੇ ਸੁਧ ਲਿੱਤੀ ਨਹੀਂ ਹੈ।
Punjab ਦੇ ਆਪਣੇ ਪੋਲੀਟੀਸ਼ੀਅਨਸ ਨੇ।
ਇਹ ਇਹਨਾਂ ਨੇ Punjab ਨੂੰ, ਔਰ ਨਾਲੇ ਹਕੀਕਤ ਤਾਂ ਇਹ ਹੈ ਜਿਹੜਾ ਫੰਕਸ਼ਨਲ ਆਪਰੇਸ਼ਨਲ ਤੌਰ ਤੇ Punjab ਦੇ Punjab ਦਾ ਇਸ Punjab University ਦੇ ਅੰਦਰ ਕੋਈ ਬਹੁਤ ਜ਼ਿਆਦਾ ਰੋਲ ਰਿਹਾ ਹੀ ਨਹੀਂ, ਨਾ ਕਨਸਟੀਟਿਊਸ਼ਨਲੀ ਵੀ ਨਹੀਂ ਹੈਗਾ, ਐਡਮਿਨਿਸਟ੍ਰੇਟਿਵਲੀ ਵੀ ਨਹੀਂ ਹੈਗਾ ਤੇ ਨੋਸ਼ਨਲੀ ਵੀ ਨਹੀਂ ਹੈਗਾ।
ਅਸਲ 'ਚ ਨਾ ਇਹ ਜਿਵੇਂ ਆਪਾਂ ਨਿਊ ਐਜੂਕੇਸ਼ਨ ਪਾਲਿਸੀ ਦੇਖੀ ਆ ਜਾਂ ਸੈਂਟਰ ਸਰਕਾਰ ਦੀ ਜੋ ਓਵਰਆਲ ਪਾਲਿਸੀ ਆ, ਉਹ 'ਚ ਲਗਾਤਾਰ ਸੈਂਟਰਲਾਈਜੇਸ਼ਨ ਹੋ ਰਹੀ ਆ। ਉਹ ਸਿਰਫ ਐਜੂਕੇਸ਼ਨ ਦੀ ਨਹੀਂ ਹੋ ਰਹੀ, ਹੋਰ ਵੀ ਜਿੰਨੇ ਰਾਈਟਸ ਆ, ਤਾਂ Punjab ਨਾਲੋਂ ਥੋੜ੍ਹਾ ਜਿਹਾ ਸਪੈਸ਼ਲੀ ਵੀ ਹੁੰਦਾ ਕਿ ਆਪਾਂ ਪਿਛਲੇ ਟਾਈਮ ਲੰਬੇ ਇਤਿਹਾਸ ਹੈ ਇੱਕ ਦਹਾਕਿਆਂ ਦਾ ਕਿ ਉਹ ਚਾਹੇ ਪਾਣੀਆਂ ਦਾ ਮਸਲਾ, Chandigarh ਦਾ ਮਸਲਾ, Punjab ਨਾਲ ਇੱਕ ਸਪੈਸ਼ਲ ਡਿਸਕ੍ਰਿਮੀਨੇਸ਼ਨ ਵੀ ਹੁੰਦਾ ਕਿ ਉਹ ਰਾਈਟ ਵੱਧ ਹੋਏ ਜਾਂਦੇ ਆ। ਬੀ ਐਸ ਐਫ ਵਾਲਾ ਮਸਲਾ ਹੋਇਆ ਸੀ, ਬੀ ਬੀ ਐਮ ਬੀ ਬੋਰਡ ਵਾਲਾ, ਤਾਂ ਇੱਕ ਤਾਂ ਫੈਡਰਲ ਰਾਈਟਸ ਦਾ ਮਸਲਾ ਕਿ ਇਸ University ਤੇ ਫੈਡਰਲ ਰਾਈਟ ਬਤੌਰ Punjab ਦਾ ਰਾਈਟ ਆ, ਉਹ ਰਾਈਟ ਸੈਂਟਰ ਦੇਣਾ ਨਹੀਂ ਚਾਹੁੰਦਾ। ਉਹ ਸੈਂਟਰ ਆਪਦੇ ਕੋਲ ਸਾਰਾ ਇੱਥੋਂ ਦਾ ਕੰਟਰੋਲ ਰੱਖਣਾ ਚਾਹੁੰਦਾ। ਕੰਟਰੋਲ ਰੱਖ ਕੇ ਫਿਰ ਅੱਗੇ ਕਰਨਾ ਕੀ, ਇਹ ਵੀ ਇੱਕ ਸਵਾਲ ਆ। ਮੰਨ ਲਓ ਜੀ ਇੱਥੇ ਸੈਨੇਟ ਆ, ਸੈਨੇਟ 'ਚ ਓਪੋਜੀਸ਼ਨ ਵੀ ਹੁੰਦੀ ਆ ਕਿਉਂਕਿ ਇਲੈਕਟਡ ਬੰਦੇ ਆ, ਉਹਦੇ ਚੋਂ ਗ੍ਰੈਜੂਏਟ ਕਨਸਟੀਚੁਐਂਸੀ 'ਚੋਂ ਆਉਂਦੇ ਆ, ਸਟੂਡੈਂਟਾਂ 'ਚੋਂ ਜਾਂਦੇ ਆ, ਟੀਚਰਾਂ 'ਚੋਂ, ਫੈਕਲਟੀ 'ਚੋਂ, ਪ੍ਰਿੰਸੀਪਲਾਂ 'ਚੋਂ ਜਾਂਦੇ ਆ। ਤਾਂ ਸਾਰੇ ਦੇ ਸਾਰੇ ਸੈਂਟਰ ਸਰਕਾਰ ਦੇ ਬੰਦੇ ਨਹੀਂ ਹੁੰਦੇ, ਇੱਕ ਓਪੋਜੀਸ਼ਨ ਵੀ ਹੁੰਦੀ ਆ ਜਿਹੜੀ ਸੈਂਟਰ ਸਰਕਾਰ ਦੀ ਕੋਈ ਪਾਲਿਸੀ ਆ ਰਹੀ ਆ ਪ੍ਰਾਈਵੇਟੇਸ਼ਨ ਦੀ, ਸੈਫਰਨਾਈਜੇਸ਼ਨ ਦੀ, ਸੈਂਟਰਲਾਈਜੇਸ਼ਨ ਦੀ, ਉਹਦਾ ਵਿਰੋਧ ਕਰਨ ਲਈ ਜਿਹੜੇ ਬੰਦੇ ਖੜੇ ਆ ਉੱਥੇ, ਤਾਂ ਸੈਂਟਰ ਸਰਕਾਰ ਨੂੰ ਉਹਨਾਂ ਤੋਂ ਦਿੱਕਤ ਆ ਕਿ ਉਹੋ ਜਿਹਾ ਕੋਈ ਇੱਥੇ ਸਟਰਕਚਰ ਨਹੀਂ ਹੋਣਾ ਚਾਹੀਦਾ ਜਿਹਦੇ ਨਾਲ ਉਹਨਾਂ ਨੂੰ ਆਪਦੀ ਪਾਲਿਸੀ ਪਾਲਿਸੀ ਜਿਹੜੀ ਇੰਪਲੀਮੈਂਟ ਕਰਨ 'ਚ ਦਿੱਕਤ ਆਵੇ। ਉਹਨਾਂ ਪਾਲਿਸੀ ਬਹੁਤ ਕੁਇਕਲੀ ਇੰਪਲੀਮੈਂਟ ਹੋਣੀ ਚਾਹੀਦੀ ਉਹਨਾਂ ਨੂੰ ਤਾਂ ਇਹ ਹੈ ਨਾ ਇੱਥੇ ਪ੍ਰਾਈਵੇਟੇਸ਼ਨ ਛੇਤੀ ਤੋਂ ਛੇਤੀ ਹੋਵੇ।
ਫੀਸਾਂ ਵਧਾਈਆਂ ਜਾਣ, ਸੈਲਫ ਫਾਈਨਾਂਸ ਕੋਰਸ ਸ਼ੁਰੂ ਕਰੇ ਜਾਣ, ਮਤਲਬ University ਦਾ ਕਮਰਸ਼ੀਅਲਾਈਜੇਸ਼ਨ ਕਰਿਆ ਜਾਵੇ ਐਜੂਕੇਸ਼ਨ ਦਾ, ਜੋ ਆਪਾਂ ਨੂੰ ਨਿਊ ਐਜੂਕੇਸ਼ਨ ਪਾਲਿਸੀ 'ਚ ਦੀਂਹਦਾ ਵੀ ਆ ਕਿ ਇੱਥੋਂ ਬਾਹਰਲੀਆਂ ਯੂਨੀਵਰਸਿਟੀਆਂ ਨੂੰ, ਉਹ ਸਰਕਾਰੀ ਯੂਨੀਵਰਸਿਟੀਆਂ ਨੂੰ ਵੀ ਉੱਧਰਲੇ ਰਾਹ ਤੋਰਨਾ ਚਾਹੁੰਦੇ ਆ। ਤਾਂ ਉਹਨਾਂ ਨੂੰ ਇਹ ਸੈਨੇਟ ਆ ਜਿਹੜੀ ਆਪਣੇ ਰਾਹ ਦਾ ਰੋੜਾ ਲੱਗਦਾ ਆ ਜਿਹੜੀ, ਤਾਂ ਉਹ ਅੜੇ ਹੋਏ ਆ ਕਿ ਅਸੀਂ ਆਪਦੀ ਪਾਲਿਸੀ ਨੂੰ ਇੰਪਲੀਮੈਂਟ ਕਰਨ ਲਈ ਅੜਾਂਗੇ। ਅੱਜ ਵੀ ਅੜੇ ਹੋਏ ਆ ਹਨਾ। ਆਪਾਂ ਐਡਾ ਧਰਨਾ ਹੋ ਗਿਆ, ਸਟੂਡੈਂਟਾਂ ਦੇ ਪਰਚੇ ਹੋ ਗਏ, ਲਾਠੀ ਚਾਰਜ ਦੋ ਵਾਰੀ ਹੋ ਗਿਆ ਸਟੂਡੈਂਟਾਂ ਦੇ, ਗੇਟ ਰੋਕ ਲਿਆ, ਇੱਥੇ ਮਤਲਬ ਐਮਪੀ ਐਮਐਲਏ ਆ ਰਹੇ ਆ, ਸੀਐਮ ਤੱਕ ਵੀ ਗੱਲ ਪਹੁੰਚੀ ਆ। ਉਹਨਾਂ ਨੇ ਚਲੋ ਆਪਣਾ ਉਹ ਵੀ ਦਿੱਤਾ ਹਨਾ, ਵੀਪੀ ਨੂੰ ਭੇਜਿਆ, ਆਪਣਾ ਸਟੇਟਮੈਂਟ ਭੇਜੀ ਆ। ਤਾਂ ਰੌਲਾ ਇੱਥੇ ਆ, ਸੈਂਟਰ ਸਰਕਾਰ ਆਪਦੀ ਪਾਲਿਸੀ ਇੰਪਲੀਮੈਂਟ ਕਰਨ ਤੇ ਅੱਜ ਵੀ ਅੜੀ ਹੋਈ ਆ। ਪਰ ਆਪਾਂ ਗੱਲ ਕਰੀਏ ਪੋਲੀਟੀਕਲੀ, ਉਵੇਂ ਗੱਲ ਕਰਨੀ ਹੋਵੇ, ਇੱਕ ਸਿਰਫ ਸਟੂਡੈਂਟਾਂ ਦੇ ਇਸ਼ੂ ਨਹੀਂ ਗਾ, ਇਹ ਇੱਕ Punjab ਦਾ ਪੋਲੀਟੀਕਲ ਇਸ਼ੂ ਵੀ ਆ, ਜਿਹਦੇ 'ਚ Punjab ਦਾ ਫੈਡਰਲ ਰਾਈਟ ਦੀ ਗੱਲ ਆ ਕਿ University Punjab ਦੀ ਆ ਜਾਂ ਕਿਸੇ ਹੋਰ ਦੀ ਆ, ਸੈਂਟਰ ਦੀ।
ਸਾਡੀ ਜਿਹੜੀ ਕੈਪੀਟਲ ਹੈ, ਉਹ ਵੀ ਇਹ ਆਪਣੇ ਇਕੱਲੇ ਭਾਰਤ ਵਿੱਚ ਹੀ ਨਹੀਂ, ਤੁਸੀਂ ਜਰੂਸਲਮ ਨੂੰ ਛੱਡ ਕੇ ਪੂਰੇ ਵਰਲਡ ਵਿੱਚ ਇਹ ਸੈਕੰਡ, ਇਹ ਸਾਡੀ Chandigarh ਦੀ ਜਿਹੜੀ ਕੈਪੀਟਲ ਹੈਗੀ ਆ, ਇਹ ਦੋ ਰਾਜਾਂ ਦੀ ਕੈਪੀਟਲ ਹੈਗੀ ਆ, ਠੀਕ ਹੈ।
ਹੂੰ
ਉਹਦੇ 'ਚ ਸਾਡੀ ਜਿਹੜੀ Punjab University ਹੈਗੀ ਆ, Punjab University ਅਠਾਰਾਂ ਸੌ ਬਿਆਸੀ ਦੀ ਹੋਂਦ 'ਚ ਆਈ ਹੋਈ ਆ। ਉਸ ਵੇਲੇ ਮੇਨ University ਤਿੰਨ ਸੀਗੀਆਂ, ਮਦਰਾਸ, ਕਲਕੱਤਾ ਤੇ ਬੰਬੇ।
ਤੇ ਲਾਹੌਰ।
ਹਾਂ, ਲਾਹੌਰ 'ਚ ਹੀ ਆਈ ਸੀ, ਬਿਆਸੀ ਵਿੱਚ ਆਈ ਸੀ।
ਹੂੰ ਹੂੰ
ਇਸ University ਦਾ ਪੂਰਾ ਸਟਰਕਚਰ ਸੀਗਾ, ਉਹ ਸਟਰਕਚਰ ਉਸ ਤਰ੍ਹਾਂ ਦਾ ਸੀਗਾ ਜਿਵੇਂ ਬਾਕੀ ਯੂਨੀਵਰਸਿਟੀਆਂ ਦਾ, ਲੇਕਿਨ ਵਿਦ ਅ ਡਿਫਰੈਂਸ। ਇਹ ਪਹਿਲੀ University ਸੀਗੀ ਜਿਹੜੀ ਟੀਚਿੰਗ University ਸੀਗੀ। ਉਹ ਬਾਕੀ ਤਿੰਨੇ ਯੂਨੀਵਰਸਿਟੀਆਂ ਐਗਜ਼ਾਮੀਨਰ ਐਗਜ਼ਾਮੀਨੇਸ਼ਨ University ਸੀਗੀਆਂ, ਤੁਸੀਂ ਉੱਥੇ ਪੜ੍ਹਾਉਂਦੇ ਨਹੀਂ ਸੀਗੇ, ਤੁਸੀਂ ਸਿਰਫ ਐਗਜ਼ਾਮ ਲੈਂਦੇ ਸੀ। ਉਹ ਸਾਡੀ University ਬਣੀ। ਹੁਣ ਜਿਹੜਾ ਉੱਨੀ ਸੌ ਚਾਰ ਦਾ ਐਕਟ ਹੈਗਾ, ਉਹਦੇ ਨਾਲ ਸਾਡੇ ਕੋਲ ਸੈਨੇਟ ਆਉਂਦੀ ਹੈਗੀ। ਹੁਣ ਇਹਦੇ ਨਾਲ ਕੀ ਅਸੀਂ ਦੇਖਦੇ ਹਾਂ ਕਿ ਇਸ University ਦਾ ਜਿਹੜਾ ਸੈਨੇਟ ਦਾ ਸਟਰਕਚਰ ਹੈਗਾ, ਉਹ ਇਸ ਤਰ੍ਹਾਂ ਦਾ ਸਟਰਕਚਰ ਸੀਗਾ ਕਿ ਅਸੀਂ ਜੋ ਵੀ ਸਾਡੇ ਪਾਸ ਸਕਾਲਰਸ਼ਿਪ ਹੈਗੀ ਆ available in the society, civil society ਵਿੱਚ, ਉਹਨੂੰ ਅਸੀਂ ਟੈਪ ਕਰਨਾ ਹੈ ਤਾਂ ਕਿ
As per the rules of Punjab government.
As per the rule of centre, not Punjab.
ਇਹ ਦੋ ਦੋ ਹਜ਼ਾਰ ਚਾਰ ਚੇਂਜ ਆਇਆ?
ਉੱਨੀ ਸੌ ਉੱਨੀ ਸੌ ਚਾਰ ਦੀ ਗੱਲ ਕਰਦਾ ਪਿਆ ਮੈਂ। ਅੱਛਾ, ਉੱਨੀ ਸੌ ਸੰਤਾਲੀ ਵਿੱਚ ਸਾਡੇ ਕੋਲ ਫਿਰ ਜਦੋਂ ਅਸੀਂ ਸ਼ਿਫਟ ਕੀਤਾ ਲਾਹੌਰ ਤੇ ਇੱਥੇ ਆਏ ਹਾਂ, Punjab University ਨੇ ਆਪਣਾ ਕਰੈਕਟਰ ਉਹੀ ਰੱਖਿਆ।
ਉੱਨੀ ਸੌ ਚਾਰ ਦੇ। ਹੂੰ ਹੂੰ
ਸਾਡੀ University ਕਿਹਾ ਜਾਂਦਾ Punjab, P A N J B, ਤੇ ਉਧਰੋਂ ਸੀਗੀ Punjab University ਲਾਹੌਰ।
ਹੂੰ ਹੂੰ
ਤੇ ਜਦੋਂ ਜਦੋਂ ਅਸੀਂ ਉੱਨੀ ਸੌ ਸੰਤਾਲੀ ਚ ਡਿਵੀਜ਼ਨ ਹੋਈ ਆ, ਉਹਨਾਂ ਨੇ ਆਪਣਾ ਨਾਮ ਚੇਂਜ ਕਰ ਲਿਆ, ਉਹਨਾਂ ਨੇ Punjab Punjab ਕਰ ਲਿਆ ਪੀ ਯੂ ਐਨ ਨਾਲ।
ਹੂੰ
ਸਾਡਾ ਉਹੀ ਹੈਰੀਟੇਜ ਹੈਗਾ, ਅਸੀਂ ਉਸੇ ਨਾਮ ਨੂੰ ਲੈ ਕੇ ਚੱਲੇ ਹੈਗੇ।
ਹੂੰ
ਹੁਣ ਸਾਡੇ ਪਾਸ ਸੈਨੇਟ ਦਾ ਮਤਲਬ ਸੀਗਾ ਕਿ ਅਸੀਂ ਜੋ ਵੀ ਸਕਾਲਰਸ਼ਿਪ ਅਵੇਲੇਬਲ ਹੈ, ਚਾਹੇ ਉਹ ਮੈਡੀਕਲ ਪ੍ਰੋਫੈਸ਼ਨ 'ਚ ਆ, ਚਾਹੇ ਉਹ ਇੰਜੀਨੀਅਰਿੰਗ 'ਚ ਆ, ਚਾਹੇ ਉਹ ਸਿਵਲ 'ਚ ਆ, ਤਾਂ ਕਿ ਅਸੀਂ ਇੱਕ University ਸਿਸਟਮ ਨੂੰ ਵਧਾਉਣ ਵਾਸਤੇ ਵਧੀਆ ਐਜੂਕੇਸ਼ਨ ਮੁਹੱਈਆ ਵਧੀਆ ਐਜੂਕੇਸ਼ਨ ਕਰਾਉਣੀ ਆ। ਉਹ ਟ੍ਰੈਂਡ ਚੱਲਦਾ ਰਿਹਾ। ਲੇਕਿਨ ਉਹਦੇ ਨਾਲ ਕੀ ਸੀਗਾ, ਸਾਡੇ ਪਾਸ ਬਹੁਤ ਅੱਛੇ ਅੱਛੇ ਸਿਵਲ ਸੁਸਾਇਟੀ ਚੋਂ ਵੀ ਚੁਣ ਕੇ ਜਿਹੜੇ ਬੰਦੇ ਸੀਗੇ, ਉਹ ਸਾਡੇ ਪਾਸ ਆਉਂਦੇ ਰਹੇ। ਹੁਣ ਜਿਹੜੀ ਇਹ ਸੈਨੇਟ ਸੀਗੀ, ਇਹ ਯੂਨੀਕ ਹੈਗੀ ਆ। ਇਸ ਲਈ ਮੇਰਾ ਖਿਆਲ ਨਹੀਂ ਹੈਗਾ ਕਿ ਕਿਸੇ ਵੀ ਆਪਣੀ ਇੰਡੀਆ ਦੇ ਕਿਸੇ University 'ਚ ਇਸ ਤਰ੍ਹਾਂ ਦੀ ਸੈਨੇਟ ਹੈ।
In a democratic system.
In no democrat, it's a interested body corporate. ਇਸ ਕਰਕੇ ਇਹ ਹਮੇਸ਼ਾ ਹੀ Punjab ਦੀ University ਆ, ਇਹ Punjab ਦੀ ਹੀ University ਰਹੇਗੀ, ਲੇਕਿਨ ਇਹ ਸੈਂਟਰ ਦੇ ਐਕਟ ਰਾਹੀਂ ਹੈਗੀ ਹੈ। ਹੁਣ ਜਦੋਂ ਇਹ ਕਹਿ ਰਹੇ ਆ ਕਿ ਅਸੀਂ ਸੈਨੇਟ ਨੂੰ ਚੇਂਜ ਕਰਨੀ ਆ, ਇਹ ਤਬ ਤੱਕ ਨਹੀਂ ਚੇਂਜ ਹੋ ਸਕਦੀ ਜਦ ਤੱਕ Punjab University ਦੇ ਜਿਹੜਾ ਐਕਟ ਹੈਗਾ, ਜਿਹੜਾ ਸਾਡਾ ਕੈਲੰਡਰ ਹੈਗਾ, ਉਹਦੇ 'ਚ ਚੇਂਜ ਨਹੀਂ ਕਰਨੀ। ਉਹ ਚੀਜ਼ ਪਾਰਲੀਮੈਂਟ ਹੀ ਕਰੇਗੀ।
ਉਹ Chandigarh ਵਾਲੀ ਲੜਾਈ ਨਾਲ ਵੀ ਮਸਲਾ ਜੁੜਿਆ ਹੋਇਆ ਕਿ Chandigarh 'ਚ ਬਹੁਤ ਥੋੜ੍ਹੇ ਇੰਸਟੀਚਿਊਟ ਰਹਿ ਗਏ ਇਹੋ ਜਿਹੇ ਜਿਨ੍ਹਾਂ ਤੇ Punjab ਦੀ ਅੱਜ ਕੋਈ ਦਾਅਵੇਦਾਰੀ ਆ। ਉਹਨਾਂ 'ਚੋਂ ਇੱਕ Punjab University ਆ। ਤੇ ਜੇ Punjab University ਆਪਾਂ ਕਹਿ ਲਈਏ Punjab ਦੇ ਹੱਥਾਂ 'ਚੋਂ ਹੋ ਕੇ ਸੈਂਟਰ ਕੋਲੇ ਚਲੀ ਜਾਂਦੀ ਆ, ਤਾਂ Chandigarh ਤੇ ਸਾਡਾ ਜਿਹੜਾ ਦਾਅਵਾ ਉਹ ਹੋਰ ਕਮਜ਼ੋਰ ਹੁੰਦਾ। ਜਿਹੜੀ ਸਾਡੀ ਲੜਾਈ ਰੀਆਰਗੇਨਾਈਜੇਸ਼ਨ ਐਕਟ ਤੋਂ ਲੈ ਕੇ ਅੱਜ ਤੱਕ ਲਾਗੂ ਆ, ਵੈਸੇ ਤਾਂ ਉਦੋਂ ਪਹਿਲਾਂ ਪੰਜਾਬੀ ਸੂਬਾ ਮੂਵਮੈਂਟ ਚੱਲੀ, ਉਦੋਂ ਪਹਿਲਾਂ ਦੀ ਆ ਉਹ। ਉਹ ਲੜਾਈ 'ਚ ਅਸੀਂ ਇੱਕ ਸਟੈਪ ਪਿੱਛੇ ਹੋ ਜਾਂਗੇ ਜੇ ਸੈਨੇਟ ਸਾਡੇ ਤੋਂ ਜਾਂਦੀ ਹੈ।
ਮੈਂ ਹਮੇਸ਼ਾ ਇਹ ਗੱਲ ਕੀਤੀ ਕਿ ਸਾਨੂੰ ਇਲੈਕਟਿਡ ਸੈਨੇਟ ਚਾਹੀਦੀ ਜਿੱਥੇ ਜਿਹਦੇ ਅੰਦਰ University ਦੇ ਜਿਹੜੇ ਟੀਚਰਸ ਹੈ ਤੇ University ਦੇ ਸਟੂਡੈਂਟਸ ਹੈ, ਉਹਨਾਂ ਦਾ ਰਿਪਰੈਜ਼ੈਂਟੇਟਿਵ ਹੋਵੇ। ਸਾਨੂੰ ਫੁੱਲ ਟਾਈਮ ਪੋਲੀਟੀਸ਼ੀਅਨਸ ਲਈ ਇੱਥੇ ਸੈਨੇਟ ਨਹੀਂ ਖੜੀ ਕਰਨੀ।
ਇਹ ਹੁੰਦਾ ਆ ਰਿਹਾ ਸੀ।
ਇਹ ਹੁੰਦਾ ਆ ਰਿਹਾ ਸੀ। ਮੈਂ ਤੁਹਾਨੂੰ ਐਗਜ਼ਾਮਪਲ ਦਵਾਂ, ਤੁਹਾਨੂੰ ਸੁਣ ਕੇ ਯਕੀਨ ਨਹੀਂ ਹੋਊਗਾ।
ਪਲੀਜ਼।
ਫੈਕਲਟੀ ਦੇ ਇਲੈਕਸ਼ਨ ਹੁੰਦੇ ਹੈ, ਸਾਡੀ faculty arts faculty, science faculty, ਉਸ ਫੈਕਲਟੀ ਦੇ ਅੰਦਰ ਪ੍ਰੋਫੈਸਰਾਂ ਦੇ ਵੋਟ ਘੱਟ ਹੈਗੇ।
ਹੂੰ
ਇਹ ਜਿਹੜੇ ਨੋਮੀਨੇਟਡ ਮੈਂਬਰਸ ਹੈ, ਇਹ ਜੋ ਕਾਲਜ ਦੇ ਹੋਰ ਮੈਂਬਰ, ਉਹਨਾਂ ਦੇ ਵੋਟ ਜ਼ਿਆਦਾ ਹੈ। ਬਾਹਰ ਦਾ ਬੰਦਾ ਕੀ ਇੰਪ੍ਰੈਸ਼ਨ ਡਰਾ ਕਰਦਾ ਹੈ ਕਿ ਇਸ ਫੈਕਲਟੀ ਤੋਂ ਚੁਣ ਕੇ ਆਇਆ, ਉਹ ਫੈਕਲਟੀ ਦਾ ਬੰਦਾ ਹੀ ਨਹੀਂ ਹੈ। ਸਾਡੇ ਇੱਥੇ ਡੀਨ, ਫਾਈਨ ਆਰਟਸ ਦਾ ਡੀਨ ਪਤਾ ਕੌਣ ਰਿਹਾ?
ਜੀ।
ਤੁਸੀਂ ਯਕੀਨ ਨਹੀਂ ਕਰ ਸਕਦੇ, ਫਿਜ਼ੀਕਲ ਐਜੂਕੇਸ਼ਨ ਦਾ ਬੰਦਾ।
ਤੇ ਡਿਸੀਜਨ ਕੋਈ ਸੈਨੇਟ ਦਾ ਥੋੜੀ ਹੋਏਗਾ।
ਸੈਨੇਟ ਦੀ ਸਟਰਕਚਰ ਐਸੀ ਹੈ,
ਹੂੰ
ਇਲੈਕਟਿਡ ਇਲੈਕਟਿਡ ਡੀਨਸ ਹੈਗੇ। ਫਿਜ਼ੀਕਲ ਐਜੂਕੇਸ਼ਨ ਦਾ ਬੰਦਾ ਫਾਈਨ ਆਰਟਸ ਦਾ ਡਾਇਰੈਕਟਰ ਹੈ। ਸਾਨੂੰ ਲੈਂਗੁਏਜ ਫੈਕਲਟੀ ਦੇ ਅੰਦਰ ਪੰਦਰਾਂ ਸਾਲ ਤੋਂ ਕਾਮਰਸ ਦਾ ਬੰਦਾ ਰਿਪਰੈਜ਼ੈਂਟ ਕਰਦਾ ਰਿਹਾ।
ਤੇ
ਸੈਨੇਟ ਹੋਣਾ ਚਾਹੀਦਾ, ਇਲੈਕਟਿਡ ਹੋਣਾ ਚਾਹੀਦਾ, ਪਰ ਇਹ ਸੈਨੇਟ ਨਹੀਂ ਜੋ ਗਿਆ। ਇਹਦੇ ਅੰਦਰ ਟੀਚਰਸ ਦੀ ਨੁਮਾਇੰਦਗੀ ਜ਼ਿਆਦਾ ਹੋਵੇ, ਇਲੈਕਟਿਡ ਦੀ ਵੀ ਜ਼ਿਆਦਾ ਹੋਵੇ। ਟੀਚਰਸ ਅਕੈਡਮਿਕ ਮੈਟਰਸ ਘੱਟੋ ਘੱਟ ਟੀਚਰਸ ਦੀ ਔਰ University ਟੀਚਰਸ ਦੀ ਸੇ ਹੋਵੇ। ਕਿਤੇ ਹੈ ਹੀ ਨਹੀਂ University ਟੀਚਰਸ ਦਾ।
ਤੁਹਾਨੂੰ ਕਿਸ ਤਰ੍ਹਾਂ ਦੀ ਸੈਨੇਟ ਦਾ ਇੰਤਜ਼ਾਰ ਹੈ?
ਮੈਂ ਚਾਹੁੰਦਾ ਰਿਫਾਰਮ ਸੈਨੇਟ ਜਿਹਦੇ ਅੰਦਰ ਪ੍ਰੋਫੈਸਰਸ, University ਦੇ ਪ੍ਰੋਫੈਸਰਸ, University ਦੇ ਪ੍ਰੋਫੈਸਰਸ ਹਰ ਲੈਵਲ ਤੇ, ਅਸਿਸਟੈਂਟ ਲੈਵਲ ਤੇ, ਐਸੋਸੀਏਟ ਲੈਵਲ ਤੇ ਤੇ ਪ੍ਰੋਫੈਸਰ ਲੈਵਲ ਤੇ ਉਹਨਾਂ ਦੀ ਭਾਗੀਦਾਰੀ ਹੋਵੇ। ਉਹ University ਦੇ ਦੇ ਦੀ ਤਕਦੀਰ ਨੂੰ ਨਿਰਧਾਰਤ ਕਰਨ। ਇਹ ਜਿਹੜੇ ਫੁੱਲ ਟਾਈਮ ਪੋਲੀਟੀਸ਼ੀਅਨ, ਜਿਹੜੇ ਗ੍ਰੈਜੂਏਟ ਕੌਂਸਲ ਤੇ ਹੋਰ ਇੱਧਰ ਨੋਮੀਨੇਟ ਹੋ ਕੇ ਆਉਂਦੇ, ਇਹਨਾਂ ਦਾ ਕੋਈ ਲਾਗਾ ਦੇਗਾ ਨਹੀਂ ਹੈ, ਇਹਨਾਂ ਦਾ ਇਹਨਾਂ ਦਾ ਕੋਈ ਇੰਟਰਸਟ ਨਹੀਂ ਹੈ। ਇਹਨੂੰ ਇਹ ਇਸ ਦੀ ਅਕੈਡਮਿਕ ਐਕਟ ਨੂੰ ਬਚਾਉਣਾ ਹੈ ਤਾਂ ਸਾਨੂੰ ਸੈਨੇਟ ਚਾਹੀਦੀ ਹੈ। Restore Senate, but not the Senate that we have we have.
ਕਿ we want certain changes in our governance reform so that ਉਹਦੇ ਵਿੱਚ ਕੋਰਟ ਨੂੰ ਕਿਹਾ ਸੀਗਾ ਸਾਡੇ ਕੋਲ ਗਵਰਨੈਂਸ ਰਿਫਾਰਮ ਹੋਣੀ ਆ। ਤੇ ਇਹੋ ਹੀ ਸੀਗਾ ਕਿ ਇੱਕ ਤੇ ਸੈਨੇਟ ਜਿਹੜੀ ਸੈਨੇਟ ਹੈਗੀ ਆ, ਉਹ ਲਗਾਤਾਰ ਬੰਦਾ ਦੋ ਵਾਰੀ ਕੰਸੈਕਿਊਟਿਵਲੀ ਉਹਦੇ ਚ ਇਲੈਕਸ਼ਨ ਨਹੀਂ ਲੜੇਗਾ।
ਮੇਨ ਕਿਹੜੀਆਂ ਕਿਹੜੀਆਂ ਚੇਂਜਸ ਹੋਈਆਂ?
ਉਹ ਉਹਨੇ ਵੱਖਰਾ ਸਮਾਂ ਪਾ ਕੇ, ਕੁਝ ਸਮਾਂ ਪਾ ਕੇ he or she should come to that. ਦੂਸਰਾ, ਸੈਨੇਟ ਨੂੰ ਰੀਸਟਰਕਚਰ ਕਰਾਂਗੇ। ਤੀਸਰਾ, ਅਸੀਂ ਗ੍ਰੈਜੂਏਟ ਕਨਸਟੀਚੁਐਂਸੀ ਬਾਰੇ ਸੋਚਦੇ ਪਏ ਸੀਗੇ ਵੀ ਕਿਵੇਂ ਕਰਨੀ ਹੈ, ਕੀ ਸਾਨੂੰ ਉਹ ਕੰਸਟੀਚੁਐਂਸੀ ਮਾਸਟਰ ਕੰਸਟੀਚੁਐਂਸੀ ਰੱਖਣੀ ਚਾਹੀਦੀ ਆ। ਇਸ ਤਰ੍ਹਾਂ ਦੇ ਇਸ਼ੂ ਸਨ which Senate has to discuss among itself. ਉਹਨਾਂ ਨੇ ਸੈਨੇਟ ਨੇ ਆਪਣੇ ਵਿੱਚ ਬੈਠ ਕੇ, ਆਪਣੀ ਬਾਡੀ 'ਚ ਬੈਠ ਕੇ ਉਹ ਇਸ਼ੂ ਡਿਸਕਸ ਕਰਨੇ ਸੀਗੇ, but Senate could not take a you know action on that.
ਉਹ ਕਿਉਂ?
ਉਹ ਉਹ ਕਮੀ ਰਹਿ ਗਈ ਦੋ ਹਜ਼ਾਰ ਅਠਾਰਾਂ ਦੀ। ਅਗਰ ਉਹਦੇ 'ਚ ਬਾਰ-ਬਾਰ ਕੀਤਾ ਹੁੰਦਾ, ਆਹ ਸਾਰਾ ਪੰਗਾ ਨਹੀਂ ਪੈਣਾ ਸੀ,
ਨਹੀਂ, ਕੋਈ ਸਟੇ ਤਾਂ ਨਹੀਂ ਹੈ ਸੈਨੇਟ ਤੇ?
ਕੋਈ ਸਟੇ ਨਹੀਂ ਸੀਗਾ। ਪਰ
ਤੇ ਫਿਰ ਇਹ ਡਿਲੇ ਕਿਉਂ ਹੋ ਰਿਹਾ? ਨਵੀਂ ਸੈਨੇਟ ਦਾ ਸੈਂਟਰ ਵੱਲੋਂ ਕਿਉਂ ਡਿਲੇ ਹੋ ਰਿਹਾ ਜਾਂ University ਅਥਾਰਟੀਜ਼ ਵੱਲੋਂ ਕਿਉਂ ਡਿਲੇ ਹੋ ਰਿਹਾ?
University ਅਥਾਰਟੀ ਕਹਿੰਦੀ ਆ ਅਸੀਂ ਜੇ ਉਹਨਾਂ ਨੂੰ ਲਿਖ ਕੇ ਦਿੱਤਾ ਹੋਇਆ, ਸਾਨੂੰ ਸੈਨੇਟ ਤੋਂ, ਚਾਂਸਲਰ ਸਾਹਿਬ ਤੋਂ ਪਰਮਿਸ਼ਨ ਮਿਲਣੀ ਹੈਗੀ ਆ, ਜਦੋਂ ਕਹੋਗੇ ਅਸੀਂ ਇਲੈਕਸ਼ਨ ਕਰਵਾ ਦਵਾਂਗੇ।
ਇਕੱਤੀ ਅਕਤੂਬਰ ਨੂੰ ਤਾਂ ਜੀ ਆਪਣੀ ਸੈਨੇਟ ਖਤਮ ਹੋ ਗਈ ਆ ਪਿਛਲੀ ਇਕੱਤੀ ਅਕਤੂਬਰ ਨੂੰ, ਇਕੱਤੀ ਦਸੰਬਰ ਨੂੰ ਸਿੰਡੀਕੇਟ ਖਤਮ ਹੋਈ ਨਹੀਂ ਆ। ਅੱਜ University 'ਚ ਆਪਾਂ ਕਹਿ ਲਈਏ ਵੀਸੀ ਹੈ ਜਿਹੜੀ ਮੈਡਮ ਰੇਨੂ ਵਿਜ, ਉਹਨਾਂ ਦੀ ਵੀ ਚੱਲ ਰਹੀ, ਉਹਨਾਂ ਦੀ ਤਾਨਾਸ਼ਾਹੀ ਕਹਿ ਲਈਏ ਹਨਾ, ਉਹ ਜੋ ਵੀ ਉਹਨਾਂ ਦੇ ਜੀ ਕਰਦਾ ਉਹ ਡਿਸੀਜਨ ਲੈਂਦੇ ਆ। ਔਰ ਪਿਛਲੇ ਟਾਈਮ 'ਚ ਨਾ ਇੱਕ ਨਵੀਂ ਫੀਸ ਲੱਗੀ ਆ, pre P H D course work fees. ਉਹ ਪਹਿਲਾਂ ਫੀਸ ਹੀ ਨਹੀਂ ਹੁੰਦੀ ਸੀ, ਜ਼ੀਰੋ ਸੀ ਮਤਲਬ ਪੀਐਚਡੀ ਦਾ ਜਿਹੜਾ ਕੋਰਸ ਵਰਕ ਹੁੰਦਾ ਜੀ, ਉਹਦੀ ਪਹਿਲਾਂ ਕੋਈ ਫੀਸ ਨਹੀਂ ਹੁੰਦੀ ਸੀ ਜੀ।
ਪ੍ਰੀ ਪੀਐਚਡੀ।
ਉਹ ਨਵੀਂ ਫੀਸ ਲੱਗ ਕੇ ਉਹਨਾਂ ਨੇ ਦਸ ਹਜ਼ਾਰ ਫੀਸ ਲਾਤੀ ਸੀ, ਉਹ ਘੱਟ ਘਟਾ ਕੇ ਉਹ ਪ੍ਰੋਟੈਸਟ ਹੋਇਆ, ਛੇ ਹਜ਼ਾਰ ਹੁਣ ਵੀ ਲੱਗੀ ਰਹੇਗੀ। ਮਤਲਬ ਵੀਸੀ ਮੈਡਮ ਦੀ ਹੁਣ ਉਹ ਵੀ ਮੰਨ ਲਓ ਸੈਨੇਟ ਹੁੰਦੀ ਤਾਂ ਸੈਨੇਟ 'ਚ ਇਹ ਫੈਸਲਾ ਹੋ ਸਕਦਾ ਪੂਰੀ ਤਰ੍ਹਾਂ ਵਾਪਸ ਹੁੰਦਾ, ਕਿਉਂਕਿ ਸੈਨੇਟ 'ਚੋਂ ਸਾਡੇ 'ਚੋਂ ਬੰਦੇ ਜਾਂਦੇ ਆ ਗ੍ਰੈਜੂਏਟ 'ਚੋਂ, ਤਾਂ ਉਹਨਾਂ ਨੇ ਅਗਲੀ ਵਾਰ ਸਾਡੇ ਤੋਂ ਵੋਟਾਂ ਲੈਣ ਵੀ ਆਉਣਾ ਦੁਬਾਰੇ ਬਣਨਾ, ਤਾਂ ਇਹ ਵੀ ਇੱਕ ਮਸਲਾ ਰਹਿੰਦਾ ਜੀ।
ਇਸ ਨੂੰ ਪੋਲੀਟੀਕਲ ਫੁੱਟਬਾਲ ਨਾ ਬਣਾਇਆ ਜਾਏ। ਇਸ ਨੂੰ ਸੀਰੀਅਸਲੀ ਜਿਹੜੇ ਸਟੇਕ ਹੋਲਡਰਸ ਹੈ, Punjab government, Haryana government, central government ਬੈਠਣ, ਯੂਟੀ ਗਵਰਨਮੈਂਟ ਬੈਠਣ, University ਦੇ ਪ੍ਰੋਫੈਸਰ ਦੀ ਗੱਲ ਸੁਣਨ,
ਹੂੰ
ਇਹਦੀ ਖਾਮੀਆਂ ਨੂੰ ਤਲਾਸ਼। ਉਹ ਜਿਹੜੀ ਰਿਪੋਰਟਾਂ ਬਣੀਆਂ ਹੈ, ਦੋ ਸੌ ਸਤੱਤਰ ਪੇਜ ਦੀ ਰਿਪੋਰਟ ਮੈਂ ਬਣਾ ਕੇ ਦਿੱਤੀ ਹੈ।
ਹੂੰ
ਜਸਟਿਸ ਪ੍ਰਸੂਨ ਦੀ ਕਮੇਟੀ 'ਚ ਅਸੀਂ ਦੋ ਸੌ ਨੱਬੇ ਮੀਟਿੰਗਾਂ ਕਰਕੇ ਰਿਪੋਰਟ ਬਣਾ ਕੇ ਭੇਜੀ ਰਿਫਾਰਮ ਦੀ ਅਸੀਂ।
And that oh, that is gathering dust.
That is that is gathering dust. ਉਹ ਗਈ ਹੈ, ਹੁਣ ਦੁਬਾਰਾ ਗਈ ਹੈ। ਪਹਿਲੇ ਵੈਂਕਈਆ ਨਾਇਡੂ ਦੇ ਟਾਈਮ ਵੀ ਗਈ ਸੀ, but they they don't pay heed to it.
ਹੂੰ ਹੂੰ
ਉਹ ਨੱਬੇ ਮੀਟਿੰਗਾਂ ਕੋਈ ਛੋਟੀ ਮੀਟਿੰਗਾਂ ਹੁੰਦੀਆਂ, ਦਸ ਦਸ ਲੋਕਾਂ ਨੇ ਬੈਠ ਕੇ ਉਹ ਉਹਨੂੰ ਉਹ ਫੈਸਲਾ ਕੀਤਾ ਉਸ ਤੇ ਵੀ ਕੀ ਕੀਤਾ ਜਾਵੇ ਉਹਨੂੰ।
ਹੂੰ ਹੂੰ Got it.
ਉਹਨੂੰ ਬਲੂਪ੍ਰਿੰਟ ਅਸੀਂ ਮੈਂ ਨਹੀਂ ਅਸੀਂ ਨਹੀਂ ਕਹਿੰਦੇ ਜੋ ਅਸੀਂ ਸਜੈਸਟ ਕੀਤਾ ਉਹਨੂੰ ਉਹਨੂੰ ਇੰਜ ਫੋਲੋ ਕੀਤਾ ਜਾਵੇ। That can act as a baseline, but restore Senate, which is not the Senate of the kind that we have seen in the past, where faculty ਦੇ ਅੰਦਰ ਫੈਕਲਟੀ ਦੇ ਇਲੈਕਸ਼ਨ ਹੁੰਦੇ, ਫੈਕਲਟੀ ਦੇ ਅੰਦਰ ਟੀਚਰ ਨਹੀਂ ਹੈ, ਉਹਨਾਂ ਦੀ ਵੌਇਸ ਨਹੀਂ ਹੈਗੀ।
Right.
ਮੈਂ ਲੈਂਗੁਏਜ ਫੈਕਲਟੀ ਚ ਆਂਗਾ, ਲੈਂਗੁਏਜ ਫੈਕਲਟੀ ਇਲੈਕਸ਼ਨ ਹੋਵੇ ਤੇ ਟੀਚਰ ਤਾਂ ਦਸ ਹੈਗੇ, ਬਾਕੀ ਲੋਕ ਸੱਤਰ ਹੈਗੇ।
ਨੋਮੀਨੇਟਡ ਮੈਂਬਰ ਨੂੰ ਕਿਹਾ ਦੋ ਦੋ ਤੁਸੀਂ ਫੈਕਲਟੀ ਆਪਟ ਕਰ ਲਓ। ਜਿਹੜਾ ਬੰਦਾ ਮੈਡੀਕਲ ਸਾਇੰਸ ਮੈਡੀਕਲ ਸਾਇੰਸ ਦਾ ਜਦੋਂ ਲੈਣਾ ਦੇਣਾ ਕੋਈ ਨਹੀਂ ਹੈਗਾ, ਉਹ ਵੀਹ ਸਾਲਾਂ ਤੋਂ ਮੈਡੀਕਲ ਸਾਇੰਸ ਨੂੰ ਰਿਪਰੈਜ਼ੈਂਟ ਕਰ ਰਿਹਾ ਹੈ, ਜੋ ਕਦੇ ਡਾਕਟਰ ਨਹੀਂ ਬਣਿਆ ਅੱਜ ਤੱਕ।
ਇਨ ਦਾ ਸੈਨੇਟ।
ਸੈਨੇਟ ਕੀ ਜਵਾਬ ਹੈ? ਜਿਹੜੇ ਸੈਨੇਟ ਮੰਗ ਰਹੇ ਨੇ, ਉਹ ਤੋਂ ਪੁੱਛੋ ਜਵਾਬ ਇਹਨਾਂ ਦਾ ਕੀ ਹੈਗਾ।
ਹੂੰ ਹੂੰ
ਜਿਹੜੇ ਬੰਦੇ ਜਿਨ੍ਹਾਂ ਦਾ ਕੋਈ ਲਗਾਮ ਚਾਲੀ ਚਾਲੀ ਸਾਲ ਤੋਂ ਬਣ ਰਿਹਾ, ਸ਼ਰਮ ਵੀ ਨਹੀਂ ਕੋਈ।
You are in pain ਲੱਗ ਰਿਹਾ।
ਐਬਸੋਲੂਟਲੀ ਪੇਨ। ਸਾਨੂੰ ਧੋਖਾ ਦਿੱਤਾ ਸੈਨੇਟ ਨੇ। ਆਹ ਤੁਸੀਂ ਕਹਿੰਦੇ ਟੀਚਰ ਕਿਉਂ ਨਹੀਂ ਆ ਰਹੇ, ਇਹਦੀ ਵਜ੍ਹਾ ਇਹ ਹੈ।
ਐਕਟਿਵ ਰਹੇ ਹੋ, ਲੇਕਿਨ ਇਹ ਜਿਹੜਾ ਮੁੱਦਾ ਹੁਣ ਜਿਹੜਾ ਸੈਨੇਟ ਦਾ ਹੈਗਾ, ਤੁਸੀਂ ਇਹ ਤੋਂ ਐਬਸੈਂਟ ਕਿਉਂ ਹੋ?
ਦੇਖੋ, ਉਹਦੇ 'ਚ ਇਹ ਹੈਗਾ ਕਿ ਜਦੋਂ ਤੁਸੀਂ ਇੱਕ ਤੇ ਵਿਚਾਰ ਵੀ ਹੁੰਦਾ ਕਿ when you have come to a stage of, ਜਿੱਦਾਂ ਕਿ ਹੁਣ ਮੇਰੀ ਪੈਂਹਠ ਇਅਰਸ ਕੰਪਲੀਟ ਹੋਣ ਵਾਲੇ ਹੈਗੇ ਆ, ਤੁਹਾਨੂੰ we are now providing understanding, ਜਿੱਥੇ ਸਾਨੂੰ ਤੁਸੀਂ ਪੁੱਛਣ ਆਏ ਆ, ਮੈਂ ਕਿਹਾ ਮੋਸਟ welcome, ਤੁਸੀਂ ਆਓ, ਗੱਲਬਾਤ ਕਰੋ। ਹੁਣ ਇਹ ਵੀ ਲੱਗਦਾ ਕਿ ਕਈ ਵਾਰੀ ਮਨ 'ਚ ਆ ਜਾਂਦਾ, ਲੋਕਾਂ ਨੂੰ ਵੀ ਲੱਗਦਾ ਕਿ ਇਹਨਾਂ ਦਾ ਇਕੱਲਾ ਖਰੇ ਕੰਮ ਇਹੋ ਹੈਗਾ, ਹਰ ਹਰੇਕ ਐਜੀਟੇਸ਼ਨ ਤੇ, ਚਾਹੇ ਉਹ ਪੈਨਸ਼ਨ ਦਾ ਐਜੀਟੇਸ਼ਨ ਹੈ, ਚਾਹੇ ਉਹ ਸੈਂਟਰ ਸਟੇਟ University ਐਜੀਟੇਸ਼ਨ ਹੈ।
ਨਹੀਂ, ਪਰ ਇਹ ਤਾਂ ਕਰੂਸ਼ੀਅਲ ਇਸ਼ੂ ਹੈ ਨਾ।
ਅੱਛਾ, ਇਹ ਕ੍ਰੂਸ਼ਲ ਇਸ਼ੂ ਹੈਗਾ, ਉਹਦੇ ਤੇ ਅਸੀਂ ਵਿਊ ਰੱਖਦੇ ਹਾਂ, ਤਾਂ ਅਸੀਂ ਤੁਹਾਡੇ ਨਾਲ ਇੰਨੀਆਂ ਖੁੱਲ੍ਹ ਕੇ ਗੱਲਾਂ ਕਰ ਰਹੇ ਹਾਂ, ਤਦੀ ਦੇ ਰਹੇ ਵਿਚਾਰ ਨਾ।
ਹੂੰ ਹਾਂ।
Otherwise we are trying to tell you ਕਿ ਇਹ ਇੱਦਾਂ ਹੋਣਾ ਚਾਹੀਦਾ। ਜੋ ਵੀ ਕੁਛ ਪੋਜੀਸ਼ਨ ਹੈ, ਕਲੀਅਰ ਕਰਦੇ ਪਏ ਆ, ਕਿਤੇ ਨਾ ਕਿਤੇ ਕਿਸਾਨ ਹੈਗਾ ਨਾ, ਤਦੀ ਕਰਦੇ ਪਏ ਆ। ਜੇ ਤਾਂ ਪੂਟ- ਪੂਟਾ ਦਾ ਜਿਹੜਾ ਸਟੈਂਡ ਹੈ, ਪੂਟਾ ਦੇ ਕਹਿ ਰਹੀ ਆ ਕਿ ਅਸੀਂ ਇਹਦੇ ਬਾਰੇ ਸਾਡੀ ਇਹੀ ਕੋਸ਼ਿਸ਼ ਰਹਿੰਦੀ ਆ ਕਿ ਸੈਨੇਟ ਦਾ ਇਲੈਕਸ਼ਨ ਜਲਦੀ ਤੋਂ ਜਲਦੀ ਹੋਵੇ, ਇੱਥੇ ਤੱਕ ਰੱਖ ਰੱਖਦੇ ਹੋ।
ਤੇ ਪੂਟਾ ਦਾ ਕੀ ਸਟੈਂਡ ਹੈ ਇਸ ਤੇ?
ਸਟਰਕਚਰ ਹੈ ਜੇ ਕਾਇਮ ਰਹੇਗੀ ਤਾਂ Punjab University ਅਕੈਡਮਿਕ ਅਦਾਰੇ ਵਿੱਚ, ਐਡਮਿਨਿਸਟ੍ਰੇਸ਼ਨ ਵਿੱਚ ਤੇ ਉਹਦੀ ਜੋ ਪੇ ਬੈਕ ਟੂ ਸੁਸਾਇਟੀ ਆ, ਪ੍ਰੋਪਰਲੀ ਕਰ ਪਾਉਣਗੇ। ਤੀਸਰੀ ਗੱਲ ਹੋਰ ਹੈ ਕਿ ਅਗਰ ਸਾਡੀ University ਦੀ ਇਹ ਸੈਨੇਟ ਸਿੰਡੀਕੇਟ ਬਰਕਰਾਰ ਰਹਿੰਦੀ ਆ, ਤਾਂ ਜਿਹੜੀਆਂ ਸਾਡੀਆਂ ਇੰਟਰਨਲ ਕੋਈ ਕੰਪਲੇਂਟਸ ਨੇ, ਸਾਡੀਆਂ ਇੰਟਰਨਲ ਕੋਈ ਡਿਫਰੈਂਸਸ ਓਪੀਨੀਅਨ ਨੇ, ਉਹ ਅਸੀਂ ਆਪਣੀ ਘਰ ਦੀ ਪੰਚਾਇਤ ਵਿੱਚ ਬੈਠ ਕੇ ਖੁਦ ਆਪਸ ਵਿੱਚ ਹੀ ਰਲ ਕੇ ਸੋਲਵ ਕਰ ਸਕਦੇ ਹਾਂ।
ਹੂੰ ਹੂੰ ਠੀਕ ਹੈ।
ਸਾਨੂੰ ਉਹਦੇ ਵਾਸਤੇ ਬਾਹਰ ਨਹੀਂ ਜਾਣਾ ਪਊਗਾ। ਜਿਹੜਾ ਸਟੂਡੈਂਟ ਦਾ ਪ੍ਰੋਟੈਸਟ ਹੈ, it shows ਕਿ they are concerned with the academic institution. They want that this institution, ਜਿਹੜੀ ਸਾਡੀ ਸੰਸਥਾ ਹੈਗੀ ਆ ਸੈਨੇਟ ਦੀ, ਜਿਹੜੀ ਸਾਡੀ ਜੋ ਸਾਡੀ ਟ੍ਰੈਡੀਸ਼ਨ ਰਹੀ ਆ Punjab University ਨੂੰ ਗਵਰਨ ਕਰਨੇ ਦੀ, ਜਿਹੜੀ ਇਹਦੀ ਆਟੋਨੋਮਸ ਸਟਰਕਚਰ ਹੈ ਨਾ, ਇਹਦੇ 'ਚ Punjab ਜੇ ਇਹਨੂੰ ਫੰਡ ਦਿੰਦੀ ਆ ਤਾਂ Punjab ਇਹਦੇ 'ਚ ਇੰਟਰਫੇਰੈਂਸ ਨਹੀਂ ਕਰਦੀ। ਉਹ ਕਹਿੰਦੇ ਆ ਕਿ ਸਾਨੂੰ ਪਤਾ ਹੈ ਕਿ Punjab ਦੀ ਇੱਕ ਬਾਡੀ ਹੈ, ਜਦੋਂ ਉਸ ਬਾਡੀ ਤੇ ਉਹ ਚੀਜ਼ੋਂ ਗੱਲਾਂ ਉਹਦੇ ਸਿਰ ਤੋਂ ਉੱਤੇ ਚੱਲ ਜੂਗੀਆਂ, ਫਿਰ ਅਸੀਂ ਸੋਚਾਂਗੇ। ਕੋਰਟ ਵੀ ਇਹੋ ਕਹਿੰਦੇ ਆ ਕਿ ਤੁਸੀਂ ਪਹਿਲਾਂ ਆਪਣੀਆਂ ਇੰਟਰਨਲ ਜਿਹੜੀਆਂ ਗਵਰਨਿੰਗ ਸਟਰਕਚਰਸ ਹੈਗੀਆਂ, ਬਾਡੀਜ਼ ਹੈਗੀਆਂ, ਉਹਨਾਂ 'ਚ ਕੋਸ਼ਿਸ਼ ਕੀਤੀ ਆ ਆਪਣੀਆਂ ਡਿਫੀਕਲਟੀਆਂ ਨੂੰ, ਆਪਣੀਆਂ ਸ਼ਿਕਾਇਤਾਂ ਨੂੰ, ਆਪਣੀਆਂ ਕੰਪਲੇਂਟਾਂ ਨੂੰ ਰਿਜ਼ੋਲਵ ਕਰਨੇ ਦੀ?
ਹੂੰ ਹੂੰ
ਜੇ ਤੁਸੀਂ ਪਹਿਲਾਂ ਕੀਤੀ ਆ, ਉਹਦੇ 'ਚ ਤੁਹਾਨੂੰ ਫੈਸਲੇ ਜਿਹੜੇ ਆ ਉਹ ਨਾ ਮਨਜ਼ੂਰ ਸੀਗੇ, ਤੁਸੀਂ ਉਹਨਾਂ ਫੈਸਲਿਆਂ ਤੋਂ ਸੈਟੀਸਫਾਈ ਨਹੀਂ ਸੀਗੇ, ਫਿਰ ਤੁਸੀਂ ਕਹਿੰਦੇ ਜੀ ਅਸੀਂ ਨਹੀਂ ਸੈਟੀਸਫਾਈ ਸੀਗੇ, ਫਿਰ ਉਹ ਕੋਰਟ ਕਹਿੰਦਾ ਹਾਂ ਨੋ, ਅਸੀਂ ਤੁਹਾਡਾ ਕੇਸ ਲੈਂਦੇ ਹਾਂ। It means ਕਿ ਜੇ ਸਾਡੀ ਬੋਡੀ ਨਹੀਂ ਹੋਊਗੀ ਤਾਂ ਸਾਨੂੰ ਡਾਇਰੈਕਟਲੀ ਬਾਹਰ ਜਾਣਾ ਪਊਗਾ ਫਿਰ।
ਫੈਕਲਟੀ ਚੋਂ ਦੋ ਗੱਲਾਂ ਜੀ, ਇੱਕ ਕੁਛ ਸੈਕਸ਼ਨ ਆ ਵੀ ਰਿਹਾ, ਟੀਚਿੰਗ ਤਾਂ ਜਿਹੜਾ ਵੱਡਾ ਸੈਕਸ਼ਨ ਆ ਜਾਂ ਆਪਾਂ ਕਹਿ ਲਈਏ ਜਿਹੜਾ ਬੀਜੇਪੀ ਸਰਕਾਰ ਜਿਨ੍ਹਾਂ ਨੂੰ ਇਹ ਲੱਗਦਾ ਕਿ University ਸੈਂਟਰਲ ਹੋ ਗਈ ਤਾਂ ਸਾਨੂੰ ਕੁਝ ਫਾਇਦੇ ਹੋਣਗੇ, ਉਹ ਤਨਖਾਹਾਂ ਬਤੌਰ ਫਾਇਦੇ ਹੋਣਗੇ, ਚਾਹੇ ਕੁਝ ਹੋਰ ਫਾਈਨੈਂਸ਼ੀਅਲ ਫਾਇਦੇ ਹੋਣਗੇ। ਉਹ ਨਿੱਜੀ ਹਿੱਤਾਂ 'ਚੋਂ ਇੱਕ ਸੈਕਸ਼ਨ ਨਾ ਟੀਚਰਾਂ ਕੇ ਲਈ ਆਪਾਂ ਉਧਰ ਵੀ ਹੋਇਆ ਹੋਇਆ, ਉਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਸਾਨੂੰ ਕੁਝ ਪਾਵਰ ਉਧਰ ਆਪਾਂ ਕਹਿ ਲਈਏ ਨੋਮੀਨੇਟਡ ਮੈਂਬਰਾਂ ਦੇ ਥਰੂ ਮਿਲ ਜੇ। ਉਹ ਨਹੀਂ ਹੁੰਦਾ, ਇੱਕ ਤਾਂ ਸਟਰਗਲ ਹੈ ਚੋਂ ਪਾਵਰ ਲੈਣੀ, ਇੱਕ ਥੱਲੇ ਇਲਾਕੇ ਕੁਝ ਹਿੱਸਾ ਲੈ ਲੈਣਾ, ਉਹ ਇੱਕ ਸੈਕਸ਼ਨ ਉਧਰ ਵੀ ਹੈ ਜੀ।
ਖੌਫ ਹੈ, ਖੌਫ ਹੈ,
ਖੌਫ ਤੇ ਲਾਲਚ ਦੋਨੇ ਗੱਲਾਂ ਹੁੰਦੀਆਂ, ਹਨਾ ਜੀ, ਦੋਨੇ ਹੀ ਹੈ ਜੀ।
ਇਨਸਿਕਿਉਰਿਟੀ ਦੀ ਫੀਲਿੰਗ ਹੈ।
ਉਹ ਖੌਫ ਵੀ ਆ, ਮਤਲਬ ਜਿੰਨੀ ਸੈਂਟਰਲ ਸਰਕਾਰ ਆਪਾਂ ਕਹਿ ਲਈਏ ਚੜ੍ਹ ਕੇ ਆ ਰਹੀ, ਉਹ ਚੋਂ ਬੰਦੇ ਇੱਕ ਸੈਕਸ਼ਨ ਡਰਿਆ ਵੀ ਆ ਤੇ ਕੁਛ ਦਾ ਲਾਲਚ ਵੀ ਹੁੰਦਾ, ਪਰ ਫੇਰ ਵੀ ਕੁਛ ਟੀਚਰ ਸਾਡੇ ਨਾਲ ਇੱਥੇ ਆਉਂਦੇ ਆ।
ਅਸੀਂ ਜੀ ਕਿਹੜੀ
ਰਲਵਾਂ ਮਿਲਵਾਂ ਜਿਹਾ ਹੀ ਹੈ ਜੀ।
ਕਿਉਂਕਿ ਇਹ ਸਵਾਲ ਤਾਂ ਜਿਹੜੇ ਜਿਹੜੇ ਪੋਲੀਟੀਕਲ ਲੀਡਰਸ਼ਿਪ ਹੈ, ਜਿਹੜੀ ਐਡਮਿਨਿਸਟ੍ਰੇਟਿਵ ਲੀਡਰਸ਼ਿਪ, ਟੀਚਰਸ ਇਸ ਲਈ ਮਿਸਿੰਗ ਹੈ ਕਿ ਉਹਨਾਂ ਨੂੰ ਪਤਾ ਹੈ ਕਿ ਜੋ ਜਿਸ ਜਿਸ ਗੱਲ ਨੂੰ ਜੋ ਜੋ ਬਾਕੀ Punjab ਮੰਗ ਰਿਹਾ ਹੈ, ਬਾਕੀ Punjab ਦੇ ਬੱਚੇ ਮੰਗ ਰਹੇ ਹੈ, ਉਸ ਦੀ ਰੈਜ਼ੋਨੈਂਸ ਇੱਥੇ ਨਹੀਂ ਹੈਗੀ। ਉਹਦੀ ਵਜ੍ਹਾ ਕੀ ਹੈ? ਸੈਨੇਟ ਨੇ ਸਾਨੂੰ ਧੋਖਾ ਦਿੱਤਾ ਹੈ।
ਪੱਚੀ ਸਾਲ, ਠੀਕ ਹੈ।
ਮੈਂ ਇੱਥੇ ਮੈਂ ਇਸ ਲਈ ਕਹਿ ਰਿਹਾ ਕਿ ਜੇ ਸੈਨੇਟ ਹੁਣ ਇਹ ਸੈਨੇਟ ਜਿਹੜੀ ਤੁਸੀਂ ਦੇਖੋ, ਇਹ ਸਟੂਡੈਂਟ ਵੀ ਜਿਹੜੇ ਮੋਸਟਲੀ ਬਾਹਰ ਦੇ ਆਏ, ਕੋਈ ਤਿਆਰ ਨਹੀਂ ਹੈ, ਕਿਉਂਕਿ ਉਹਨਾਂ ਨੇ ਇਸ ਸੈਨੇਟ ਦਾ ਕਿਰਦਾਰ ਦੇਖਿਆ ਕੀ ਹੋਇਆ, ਦੁਖੀ ਸਾਰੇ ਹੈ। Nobody wants a, a board of directors. Nobody wants a dictatorial regime controlled by center here. Nobody wants it. ਲੇਕਿਨ ਤੁਸੀਂ ਕੀਤਾ ਕੀ ਹੈ? ਕ੍ਰਿਟੀਕਲ ਰਿਵਿਊ ਚਾਹੀਦਾ ਇਸ ਪੂਰੀ ਚੀਜ਼ ਦਾ।
ਅਸੀਂ Punjab ਦੀ ਪ੍ਰਿੰਸੀਪਲ ਕਨਸਟੀਚੁਐਂਸੀ ਤੋਂ ਸੈਨੇਟ 'ਚ ਚੁਣੀ ਨੁਮਾਇੰਦਾ ਤਜਿੰਦਰ ਕੌਰ ਧਾਲੀਵਾਲ, ਜਿਹੜੇ ਕਿ Punjab ਸਕੂਲ ਐਜੂਕੇਸ਼ਨ ਬੋਰਡ ਦੀ ਚੇਅਰਪਰਸਨ ਵੀ ਰਹੇ ਹਨ, ਉਹਨਾਂ ਨੂੰ ਸੰਪਰਕ ਕੀਤਾ ਤੇ ਉਹ ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਦਸ ਤੱਕ ਸੈਨੇਟ ਦੀ ਮੈਂਬਰ ਰਹੇ। ਮੈਡਮ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
Story Talk ਲਈ ਅਸੀਂ ਸਟੋਰੀ ਕਰ ਰਹੇ ਹਾਂ ਸੈਨੇਟ ਤੇ ਮੈਮ, ਜਿਸ ਤਰ੍ਹਾਂ ਸਿਰਫ ਸਟੂਡੈਂਟਸ ਦਾ ਹੀ ਪ੍ਰੋਟੈਸਟ ਹੋ ਰਿਹਾ ਹੈ ਉੱਥੇ, ਜਿਹੜੇ ਸੀਨੀਅਰਸ ਨੇ, ਜਿਹੜੇ ਸੈਨੇਟ 'ਚ ਰਹੇ ਨੇ, ਪ੍ਰੋਫੈਸਰ ਨੇ ਜਾਂ ਕਾਲਜਾਂ ਦੇ ਪ੍ਰਿੰਸੀਪਲ ਨੇ, Punjab ਦੇ ਐਜੂਕੇਸ਼ਨ ਦੇ ਖਿੱਤੇ 'ਚ ਆਪਦੀ ਆਪਦੀ ਜਗ੍ਹਾ 'ਤੇ ਕੰਮ ਕਰ ਰਹੇ ਨੇ, University ਨਾਲ ਜੁੜੇ ਰਹੇ ਨੇ ਪਹਿਲਾਂ ਜਾਂ ਹੁਣ ਵੀ ਜੁੜੇ ਰਹੇ ਨੇ, ਉਹ ਕਿਉਂ ਉੱਥੇ ਨਹੀਂ ਆ ਰਹੇ? ਔਰ ਚਾਰ ਐਫ ਆਈ ਆਰ ਵੀ ਹੋ ਚੁੱਕੀਆਂ ਨੇ, ਐਫ ਆਈ ਆਰ ਤੱਕ ਸਟੂਡੈਂਟਸ 'ਤੇ ਹੋ ਚੁੱਕੀਆਂ ਨੇ, ਲਾਠੀ ਚਾਰਜ ਹੋ ਚੁੱਕਿਆ, ਉਹਦੇ ਬਾਵਜੂਦ ਲੋਕ ਸੈਂਸਿਟਾਈਜ਼ ਕਿਉਂ ਨਹੀਂ ਹੋ ਰਹੇ ਸੈਨੇਟ ਨੂੰ ਲੈ ਕੇ?
ਤੁਹਾਡੀ ਇਹ ਗੱਲ ਬਿਲਕੁਲ ਠੀਕ ਹੈ, I do agree. ਮੈਂ ਵੀ ਅਜੇ ਤੱਕ ਉਸ ਪ੍ਰੋਟੈਸਟ ਤੇ ਨਹੀਂ ਗਈ ਤੇ I feel guilty.
ਹੂੰ
ਪਹਿਲੀ ਗੱਲ ਤਾਂ ਪ੍ਰਭਜੀਤ ਇਸ ਤਰ੍ਹਾਂ ਹੈ ਵੀ Punjab University ਜਿਹੜੀ ਉਹ ਸਾਡੇ ਸਿਰ ਦਾ ਤਾਜ ਹੈ, ਸਾਨੂੰ ਜਾਣਾ ਚਾਹੀਦਾ ਸਾਰਿਆਂ ਨੂੰ, ਪਰ Punjab ਇੱਕ ਐਵੇਂ ਦੀ ਧਰਤੀ ਹੈ ਜੀ ਜਿੱਥੇ ਨਾ ਜਦੋਂ ਕੋਈ ਵੀ ਸ਼ੁਰੂ ਹੁੰਦਾ, ਕੋਈ ਵੀ ਚੇਤਨਾ ਮਾਰਚ ਸ਼ੁਰੂ ਹੁੰਦੀ ਹੈ, ਕੋਈ ਵੀ, ਚਾਹੇ ਉਹ ਕਿਸਾਨਾਂ ਦਾ ਧਰਨਾ ਹੀ ਲੈ ਲਓ, ਸਦੀਆਂ ਲੱਗਦਾ ਰਿਹਾ, ਪੁਰਾਣੇ ਸਮੇਂ ਤੋਂ ਲੱਗਦਾ ਰਿਹਾ, ਪਰ ਇੱਕ ਸਮਾਂ ਆਇਆ ਜਦੋਂ ਪੂਰਾ ਜ਼ੋਰ ਫੜ ਲਿਆ ਤੇ ਫਿਰ ਉਹ ਵਰਲਡ ਵਰਲਡ ਓਵਰ ਵਰਲਡ ਓਵਰ ਉਹਦੇ ਅਸੀਂ ਜਵਾਬਦੇਹ ਵੀ ਹੋਏ ਤੇ ਉਹਦੇ ਕੁਝ ਸਿੱਟੇ।
ਹੂੰ ਹੂੰ ਜੀ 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 ਹੂੰ ਆ ਕਿਸਾਨ ਅੰਦੋਲਨ ਦੀ ਗੱਲ ਕਰ ਰਹੇ ਹੋ, ਹਾਂ। ਜੀ। ਹੂੰ
ਲਾਈਕਵਾਈਜ਼ ਮੈਂ ਸਮਝਦੀ ਹਾਂ ਵੀ Punjab ਦੀ ਧਰਤੀ ਐਵੇਂ ਦੀ ਆ ਵੀ Punjab University ਨੂੰ ਲਾਵਾਰਸ ਨਹੀਂ ਛੱਡੇਗੀ। ਅੱਜ ਸਾਡੇ ਬੱਚੇ ਬੈਠੇ ਨੇ, ਕੁਝ ਰਿਪਰੈਜ਼ੈਂਟ ਆ ਰਹੇ ਨੇ, ਬੈਕਗ੍ਰਾਉਂਡ ਤੋਂ ਉਹਨਾਂ ਨੂੰ ਗਾਈਡ ਕੀਤਾ ਜਾ ਰਿਹਾ ਹੈ।
ਹੂੰ ਹੂੰ
ਸਾਰਿਆਂ ਦਾ ਰੋਲ ਇੱਕੋ ਜਿਹਾ ਕਦੀ ਵੀ ਨਹੀਂ ਹੁੰਦਾ।
ਨਾ, ਲੋਕ ਆਬਜ਼ਰਵ ਕਰ ਰਹੇ ਨੇ ਤੇ ਲੱਗਦਾ ਤੁਹਾਨੂੰ ਦੇਖ ਰਹੇ ਨੇ ਕੀ ਹੋ ਰਿਹਾ।
ਉਹਨਾਂ ਨੂੰ ਬਿਲਕੁਲ ਵੈਰੀ ਐਂਡ ਇਹ ਗੱਲ ਜਦੋਂ ਵੀ ਜਿੱਥੇ ਵੀ ਚੱਲਦੀ ਹੈ, ਜੇ ਇੱਥੇ ਮੈਂ ਜੁਡੀਸ਼ਰੀ 'ਚ ਬੈਠੀ ਹੁੰਨੀ ਆ, ਕਿਤੇ ਅਸੀਂ ਆਪਣੇ ਵਿਆਹ ਸ਼ਾਦੀਆਂ 'ਚ ਬੈਠੇ ਹੁੰਨੇ
ਹੂੰ ਹਾਂ, ਕੰਜ਼ਿਊਮਰ ਕੋਰਟਸ ਤੁਸੀਂ ਹੈਗੇ ਹੋ, ਹਾਂਜੀ ਬਿਲਕੁਲ।
ਇਸ ਚੀਜ਼ ਨੂੰ ਲੈ ਕੇ, ਇਹਨੂੰ ਇਸ ਚੀਜ਼ ਨੂੰ ਲੈ ਕੇ ਬੜਾ ਰੋਹ ਹੈ।
ਹੂੰ ਹੂੰ
Punjab ਦੇ ਲੋਕ Punjab University ਨੂੰ ਇਸ ਤਰ੍ਹਾਂ ਨਹੀਂ ਛੱਡ ਦੇਣਗੇ।
ਗੱਲ ਇਹ ਹੈਗੀ ਹੈ ਕਿ ਇਹ ਹੁਣ ਸੈਨੇਟ ਹੋਂਦ 'ਚ ਨਹੀਂ ਹੈਗੀ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ, ਔਰ ਬਹੁਤ ਰੌਲਾ ਪਿਆ ਹੋਇਆ, ਸਟੂਡੈਂਟਸ ਦਾ ਪ੍ਰੋਟੈਸਟ ਚੱਲ ਰਿਹਾ ਹੈਗਾ, ਤੇ how serious is this issue?
ਹਾਂਜੀ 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 ਹੂੰ ਹੂੰ
ਇਹ ਕਿੰਨਾ ਕੁ ਸੀਰੀਅਸ ਇਸ਼ੂ ਹੈ?
ਸੈਨੇਟ ਦਾ ਨਾ ਹੋਣਾ ਤਾਂ ਸਾਰੇ ਸਿਸਟਮ ਦੇ ਵਿੱਚ ਇੱਕ ਤਰਥੱਲੀ ਮਚਾ ਦੇਣ ਵਾਲੀ ਗੱਲ ਹੈ।
ਜੀ।
ਕੁਝ ਚੀਜ਼ਾਂ ਸੀ ਜਿਹੜੀਆਂ ਕਿ ਹੱਲ ਕੀਤੀਆਂ ਜਾ ਸਕਦੀਆਂ ਸੀ ਔਰ ਜਾਂ ਹੱਲ ਵਾਸਤੇ ਰਿਕਮੈਂਡੇਸ਼ਨਸ ਕੀਤੀਆਂ ਜਾ ਸਕਦੀਆਂ ਸੀ ਗਵਰਨਮੈਂਟ ਨੂੰ।
ਜੀ। ਜੀ।
ਜਦੋਂ ਆਰਬਿਟਰੇਰੀ ਅਸੀਂ ਸ਼ੁਰੂ ਕੀਤਾ, ਸਾਰਾ ਕੁਛ ਉੱਪਰੋਂ ਹੀ ਆਏਗਾ, ਤੇ ਫੇਰ ਕੀ ਹੋਇਆ ਕਿ ਪਿਛਲਾ ਜਿਹੜੇ ਚਾਰ ਸਾਲ ਲੰਘੇ ਨੇ ਜਿਹਦੇ ਵਿੱਚ ਨਾ ਸੈਨੇਟ ਸੀ, ਕਾਲਜਸ ਦਾ, ਕਿ ਮੈਂ ਕਾਲਜਸ ਵਾਲੇ ਪਾਸੇ ਤੋਂ ਰਿਪਰੈਜ਼ੈਂਟ ਕਰਦੀ ਸੀ, ਵੱਡੀ ਢਾਹ ਉਹ ਬਾਕੀ ਦੱਸ ਸਕਦੇ ਨੇ ਵੀ ਕਿ ਕਿੱਥੇ ਕਿੱਥੇ ਲੱਗੀ, ਕਿੱਥੇ ਕਿੱਥੇ ਐਡਮਿਨਿਸਟ੍ਰੇਸ਼ਨ ਨੇ ਉਹਨਾਂ ਦੀ ਨਹੀਂ ਸੁਣੀ, ਸਟੂਡੈਂਟ ਨੂੰ ਕੀ ਨੁਕਸਾਨ ਹੋਇਆ, ਟੀਚਰਸ ਨੂੰ ਕੀ ਨੁਕਸਾਨ ਹੋਇਆ।
ਜੀ। ਜੀ। ਜੀ ਜੀ। ਜੀ। ਜੀ।
ਪਰ ਕਾਲਜਸ ਦੇ ਵਿੱਚ ਵੱਡੇ ਪੱਧਰ ਤੇ ਡਿਸਟਰਬੈਂਸ ਹੈ ਜਿਹੜੀ ਉਹ ਨਜ਼ਰ ਆਈ, ਕਿਉਂਕਿ ਉਹਨਾਂ ਦੇ ਬਹੁਤ ਸਾਰੇ ਇਸ਼ੂਜ਼ ਹੈ ਜਿਹੜੇ ਸਿਰਫ ਸੈਨੇਟ ਦੇ ਵਿੱਚ ਹੀ ਰਿਪਰੈਜ਼ੈਂਟ ਕੀਤੇ ਜਾ ਸਕਦੇ ਆ।
ਹੂੰ ਹੂੰ
ਤੇ ਦੂਸਰਾ ਜਿਹੜਾ ਉਹ ਕਹਿ ਰਹੇ ਆ ਕਿ ਡਿਲੂਟ ਹੋ ਰਿਹਾ ਸਿਸਟਮ, ਅਜਿਹਾ ਕਰਨ ਨਾਲ
ਹੂੰ ਹਾਂਜੀ, ਔਰ ਆਟੋਨਮੀ ਜਿਹੜੀ ਆਟੋਨੋਮਸ ਸਟਰਕਚਰ ਡਿਲੂਟ ਹੋ ਰਿਹਾ, ਇਕੱਲੀ ਇਹੀ ਗੱਲ ਨਹੀਂ ਹੈ।
ਆਟੋਨਮੀ ਆਟੋਨਮੀ ਬਿਲਕੁਲ ਆਟੋਨਮੀ ਡਿਲੂਟ ਹੋ ਰਹੀ ਹੈ ਕਿ ਜਦ ਇਹਨਾਂ ਨੇ ਉਧਰੋਂ ਕੋਵਿਡ ਆ ਗਿਆ, Punjab ਦੇ ਵਿੱਚ ਕੋਈ ਐਡਮਿਸ਼ਨ ਨਹੀਂ ਸੀ ਹੋ ਰਹੀ, ਤਾਂ ਐਡਮਿਸ਼ਨ ਔਨ ਪੋਰਟਲ ਹੋਣ ਕਰਕੇ ਸਾਰੇ Punjab ਦੇ ਵਿਦਿਆਰਥੀ ਖਰਾਬ ਹੋਏ।
ਹਾਂ ਜੀ। ਜੀ।
ਇੰਨੇ ਦੇਖੋ, University ਦਾ ਕੰਮ ਹੈ ਜਿਹੜਾ ਉਹ ਖੋਹ ਕੇ ਗਵਰਨਮੈਂਟ ਨੂੰ ਦਿੱਤਾ ਜਾ ਰਿਹਾ।
ਹੂੰ
ਇੱਥੋਂ ਤੱਕ ਕਿ ਇੱਕ ਪ੍ਰਿੰਸੀਪਲ ਸੈਕਟਰੀ ਨੇ ਕੋਰਸਿਸ ਸ਼ੁਰੂ ਕਰਨ ਦੀ ਹਦਾਇਤ ਤੱਕ ਕਰ ਦਿੱਤੀ, ਵੈਲਿਊ ਬੇਸਡ ਕੋਰਸ ਸ਼ੁਰੂ ਕਰਨ ਦੀ।
ਜੀ। ਕੋਈ ਇਸ ਤਰ੍ਹਾਂ ਦਾ ਤੁਸੀਂ ਜਿਵੇਂ ਦੱਸਿਆ ਵੀ ਤੁਸੀਂ ਸੈਨੇਟ 'ਚ ਰਹੇ ਹੋ, ਕੋਈ ਹੰਗਾਮਾ ਕਦੇ ਹੋਇਆ ਹੋਵੇ ਕਿਸੇ ਗੱਲ ਨੂੰ ਲੈ ਕੇ, ਕੋਈ ਅਨਜਸਟੀਫੇਬਲ ਕੋਈ ਜਿਹੜਾ ਕਿ ਗਲਤ ਤਰੀਕੇ ਨਾਲ ਕੋਈ ਇਹੋ ਜਿਹਾ ਫੈਸਲਾ University ਅਥਾਰਟੀ ਦੀ ਜਾਂ ਵੀਸੀ ਵੱਲੋਂ ਜਾਂ ਕੋਈ ਇਸ ਇਸ ਤਰ੍ਹਾਂ ਕੋਈ ਥੋਪਿਆ ਹੋਵੇ, ਬਈ ਸੈਨੇਟ ਨੇ ਕੋਈ ਇਸ ਤਰ੍ਹਾਂ ਦਾ ਹਾਲਟ ਕੀਤਾ ਹੋਵੇ, ਕੋਈ ਉਹਨਾਂ ਦਾ ਮੂਵ ਕੋਈ ਜਾਂ ਕੋਈ ਰੌਲਾ ਕੁਝ ਪਿਆ ਹੋਵੇ?
ਪ੍ਰਭਜੀਤ ਜੀ, ਇੱਕ ਨਹੀਂ, ਬਹੁਤ ਸਾਰੇ ਇਹੋ ਜਿਹੇ ਅਨਜਸਟੀਫਾਈਬਲ ਮੂਵ ਸੀ ਉਹ ਸੈਨੇਟ ਨੇ ਕ੍ਰਸ਼ ਕੀਤੀਆਂ।
ਹੂੰ ਹਾਂ ਹਾਂਜੀ ਹਾਂ ਅੱਛਾ, ਕੁਝ ਯਾਦ ਕਰ ਸਕਦੇ ਹੋ ਜੀ?
ਸਭ ਤੋਂ ਵੱਡਾ ਇੱਥੇ ਇੱਕ ਬੜੀ ਮੈਂ ਹਾਂਜੀ, ਵੱਡੇ ਪੱਧਰ ਤੇ ਇੱਕ ਕੰਸਟਰਕਸ਼ਨ ਸੀ ਔਰ ਉਹਦੇ ਚ ਕਰਪਟ ਪ੍ਰੈਕਟਿਸਿਸ ਇਨਵੋਲਵ ਸੀ।
ਹਾਂ ਹਾਂ ਜੀ, ਅੱਛਾ।
ਸੈਨੇਟ ਨੇ ਉਹ ਬੰਦ ਕੀਤਾ ਔਰ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ।
ਤੁਹਾਡਾ ਬਹੁਤ ਬਹੁਤ ਧੰਨਵਾਦ Story Talk ਵੱਲੋਂ।
Welcome ਜੀ।
ਇਹ ਸੀ ਮਸਲਾ Punjab University ਦਾ, Punjab University ਦੀ ਸੈਨੇਟ ਦਾ, ਯਾਨੀ ਕਿ University ਦੀ ਪਾਰਲੀਮੈਂਟ। ਜੀ ਹਾਂ, Punjab University ਦੇ ਸੀਨੀਅਰ ਫੈਕਲਟੀ ਮੈਂਬਰਸ ਨਾਲ ਅਸੀਂ ਗੱਲਬਾਤ ਕੀਤੀ। ਤੁਸੀਂ ਸੁਣਿਆ ਕਿ ਸੈਨੇਟ ਕਿੰਨੀ ਇੰਪੋਰਟੈਂਟ ਹੈ। ਇਹ ਇੱਕ ਲੋਕਤੰਤਰ ਦਾ ਥੰਮ੍ਹ ਹੈ University ਦਾ। ਜਿਸ ਤਰ੍ਹਾਂ ਕਿ ਪਾਰਲੀਮੈਂਟ ਵਿੱਚ ਫੈਸਲੇ ਲਏ ਜਾਂਦੇ ਨੇ, ਲਾਜ਼ ਬਣਾਏ ਜਾਂਦੇ ਨੇ, ਬਾਈ ਲਾਜ਼ ਬਣਾਏ ਜਾਂਦੇ ਨੇ, ਇਸੇ ਤਰ੍ਹਾਂ ਸੈਨੇਟ ਦੀ ਤਾਕਤ ਇੰਨੀ ਹੈ ਕਿ University ਅਥਾਰਟੀ ਦੇ ਕਿਸੇ ਵੀ ਡਿਸੀਜਨ ਨੂੰ ਸੈਨੇਟ ਨਕਾਰ ਸਕਦੀ ਹੈ ਤੇ ਕਿਸੇ ਕੋਈ ਵੀ ਡਿਸੀਜਨ University ਦਾ ਹੋਵੇ, ਉਹ ਸੈਨੇਟ ਦੇ ਅੰਦਰ ਹੀ ਪਾਸ ਹੁੰਦਾ ਹੈ। ਕੀ ਤੁਸੀਂ ਸੋਚ ਸਕਦੇ ਹੋ, ਉਹ ਸੈਨੇਟ ਅੱਜ ਹੋਂਦ ਵਿੱਚ ਨਹੀਂ ਹੈ। ਛੇ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਹੈ, ਜਦੋਂ ਕਿ ਨੋਟੀਫਿਕੇਸ਼ਨ ਹੋ ਜਾਣਾ ਚਾਹੀਦਾ ਸੀ। ਅਸੀਂ University ਦੀ Vice Chanchler ਰੇਨੂ ਵਿਜ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ, ਪਰ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਨੇ ਕਿਹਾ ਕਿ Vice Chanchler ਦਾ ਇਸ ਤੇ ਕੋਈ ਵਰਜਨ ਨਹੀਂ ਬਣਦਾ। ਜੀ ਹਾਂ, ਬਿਲਕੁਲ ਇਹੀ ਕਿਹਾ। ਫਿਰ ਅਸੀਂ ਜਦੋਂ ਉਹਨਾਂ ਨੂੰ ਸਵਾਲ ਭੇਜੇ, ਸਵਾਲ ਇਸ ਪ੍ਰਕਾਰ ਹਨ: ਬਤੌਰ Vice Chanchler ਤੁਸੀਂ ਇਸ ਮੁੱਦੇ ਨੂੰ ਕਿੰਨਾ ਸੀਰੀਅਸ ਦੇਖਦੇ ਹੋ? ਇਹ ਮੁੱਦਾ ਕਿੰਨਾ ਗੰਭੀਰ ਹੈ? ਸਵਾਲ ਨੰਬਰ ਦੋ, ਅਗਲੇ ਸੈਨੇਟ ਦੀਆਂ ਚੋਣਾਂ 'ਚ ਕੀ ਕੀ ਰੁਕਾਵਟਾਂ ਪੈ ਰਹੀਆਂ ਹਨ? ਸਵਾਲ ਨੰਬਰ ਤਿੰਨ, Punjab University ਦੀ ਅਥਾਰਟੀਜ਼ ਦਾ ਇਸ ਮੁੱਦੇ ਤੇ ਚੋਣਾਂ 'ਚ ਡਿਲੇ ਜੋ ਹੋ ਰਹੀ ਹੈ, ਇਸ ਤੇ ਕੀ ਸਟੈਂਡਿੰਗ ਹੈ? ਕੀ ਕੀ ਕਾਰਨ ਹਨ ਕਿ ਚੋਣਾਂ ਸੈਨੇਟ ਦੀਆਂ ਕਿਉਂ ਨਹੀਂ ਕਰਾਈਆਂ ਜਾ ਰਹੀਆਂ? ਸਵਾਲ ਨੰਬਰ ਚਾਰ, ਕਿ ਉਸ ਕਮੇਟੀ ਦੀ ਜਿਹੜੀ ਰਿਪੋਰਟ ਹੈ, ਜਿਹੜੀ ਜਸਟਿਸ ਪ੍ਰਸੂਨ ਕਮੇਟੀ ਦੀ ਰਿਪੋਰਟ ਹੈ, ਉਸ ਦਾ ਹੁਣ ਕੀ ਸਟੇਟਸ ਹੈ? ਉਸ ਤੇ ਹੁਣ ਤੱਕ ਕੀ ਵਿਚਾਰ ਵਿਮਰਸ਼ ਹੋਇਆ? ਅੱਜ ਪੰਜ ਦਿਨ ਤੋਂ ਵੀ ਜ਼ਿਆਦਾ ਹੋ ਗਏ ਨੇ, ਸਾਨੂੰ ਉਹਨਾਂ ਸਵਾਲਾਂ ਦਾ ਜਵਾਬ ਨਹੀਂ ਆਇਆ। ਤੁਸੀਂ ਸਵਾਲ ਵੀ ਸੁਣੇ, ਕੀ ਸਵਾਲ ਸਨ, ਕਿ ਇਹ ਕਿੰਨਾ ਕੁ ਸੀਰੀਅਸ ਮੈਟਰ ਹੈ, ਇਸ ਤੇ ਵੀ Vice Chanchler ਦੀ ਚੁੱਪੀ ਹੈ। ਕਿਤੇ ਕਿਤੇ ਬਿਆਨ ਟਾਵੇਂ ਟਾਵੇਂ ਮੀਡੀਆ 'ਚ University ਨੇ ਜ਼ਰੂਰ ਛਪਵਾਇਆ ਕਿ ਅਸੀਂ ਸੈਨੇਟ ਦੀ ਇਲੈਕਸ਼ਨਸ ਨੂੰ ਲੈ ਕੇ University ਦੇ ਚਾਂਸਲਰ, ਯਾਨੀ ਕਿ ਇਸ ਮੁਲਕ ਦੇ ਵਾਈਸ ਪ੍ਰੈਜ਼ੀਡੈਂਟ ਨੂੰ ਲਿਖਤੀ ਤੌਰ ਤੇ ਕਈ ਦਿਨਾਂ ਤੋਂ ਭੇਜ ਚੁੱਕੇ ਹਾਂ ਤੇ ਚਾਂਸਲਰ ਵੱਲੋਂ ਕੋਈ, ਯਾਨੀ ਕਿ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਵੱਲੋਂ ਅਗਲੀ ਸੈਨੇਟ ਦੀ ਇਲੈਕਸ਼ਨ ਨੂੰ ਲੈ ਕੇ ਹਾਲੇ ਤੱਕ ਕੋਈ ਰਿਸਪੌਂਸ ਨਹੀਂ ਆਇਆ, ਕੋਈ ਜਵਾਬ ਨਹੀਂ ਆਇਆ। ਜੇ ਤੁਹਾਨੂੰ ਇਹ ਸਾਡੀ ਗੱਲਬਾਤ ਪਸੰਦ ਆਈ ਤੇ ਇਸ ਨੂੰ ਸ਼ੇਅਰ ਕਰੋ ਤੇ ਇਹ ਸਾਡੀ ਸਟੋਰੀ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ Story Talk ਨੂੰ ਵੀ ਸਬਸਕ੍ਰਾਈਬ ਕਰੋ। ਅਸੀਂ ਅਗਲੇ ਮੁੱਦੇ ਨੂੰ ਲੈ ਕੇ ਜਲਦੀ ਤੁਹਾਡੇ ਸਾਹਮਣੇ ਦੁਬਾਰਾ ਹਾਜ਼ਰ ਹੋਵਾਂਗੇ। ਮੈਂ ਹਾਂ Story Talk ਚੈਨਲ ਤੋਂ Prabhjit Singh. ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ।